ਮਤਲਬ ਆਹ ਜੁੱਤੀਆਂ ਜੱਤੀਆਂ ਇਹਦੇ ਮੈਂ ਪਵਾਈਆਂ ਜਿਹੜੀਆਂ, ਇੱਕ ਅੰਮ੍ਰਿਤਸਰ ਤੋਂ ਪਵਾਈ ਸੀ, ਮਤਲਬ ਦਵਾਈ ਆ, ਪਵਾਈ ਨਹੀਂ।
ਇਹਦਾ ਪ੍ਰਾਈਸ ਕਿੰਨਾ ਸੀ? ਇਹਦਾ ਪ੍ਰਾਈਸ ਸੀਗਾ ਹਜ਼ਾਰ।
ਤੁਸੀਂ ਦੱਸੋ।
ਸੋ ਅਸੀਂ ਬਾਰਗੇਨਿੰਗ ਕਰਕੇ ਮਾਰਕੀਟ ਦੇ ਵਿੱਚੋਂ ਲੈ ਲਿਆ ਲੈਸ ਕਰਾ ਕੇ। ਆਹ ਵਾਲੀ ਯਾਰ,
ਮੇਰੇ ਕੋਲ ਮੇਰੇ ਕੋਲ ਬਸ ਦੋ ਨੇ ਜੁੱਤੀਆਂ। ਗਰੀਬ ਕੋਲ ਦੋ ਜੁੱਤੀਆਂ ਨੇ, ਉਹੀ ਪਾਈ ਜਾਂਦਾ।
ਤੁਹਾਨੂੰ ਪਤਾ ਗਰਲਜ਼ ਤੁਹਾਨੂੰ ਪਤਾ ਗਰਲਜ਼ ਦੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ। ਸੋ welcome ਕਰਦੇ ਹਾਂ ਜੀ ਤੁਹਾਡਾ ਸਾਡੇ YouTube channel ਦੇ ਵਿੱਚ ਨਵੇਂ ਵਲੌਗ ਦੇ ਵਿੱਚ ਤੁਹਾਡੀ ਸ਼ੁਰੂਆਤ ਹੈ ਜੀ। ਸੋ ਅਸੀਂ ਨਵੇਂ ਵਲੌਗ ਦੀ ਸ਼ੁਰੂਆਤ ਕਰਦੇ ਹਾਂ ਪੋਹੇ ਦੇ ਨਾਲ। ਸੋ ਮੈਂ ਬਣਾਉਣ ਲੱਗੀ ਸੀਗੀ ਪੋਹਾ ਤੇ ਟਾਈਮ ਦੋ ਵੱਜ ਗਏ ਦੁਪਹਿਰ ਦੇ। ਸੋ ਹਰਸ਼ ਕਹਿੰਦੇ ਮੈਂ ਪੋਹਾ ਖਾਣਾ ਏ। ਸੋ ਮੇਰੀ ਅੱਖਾਂ 'ਤੇ ਦੇਖੋ ਪਾਣੀ ਆ ਰਿਹਾ, ਮੈਂ ਹੁਣੀ ਪਿਆਜ਼ ਕੱਟ ਕੇ ਹਟੀ ਹਾਂ। ਸੋ ਮੈਂ ਆ ਵੀ ਚੇਂਜ ਕਰੂੰਗੀ ਕਿਉਂਕਿ ਇਹਦੇ ਉੱਤੇ ਨਾ ਲੱਸੀ ਗਿਰ ਗਈ ਸੀਗੀ, ਮੈਂ ਲੱਸੀ ਪੀ ਰਹੀ ਸੀਗੀ, ਉੱਤੇ ਗਿਰ ਗਈ। ਸੋ ਮੈਂ ਇਹਨੂੰ ਵੀ ਚੇਂਜ ਕਰੂੰਗੀ। ਸੋ ਅੱਜ ਦਾ ਵਲੌਗ ਕੀ ਆ, ਅੱਜ ਵਲੌਗ ਦੇ ਵਿੱਚ ਦੇਖਦੇ ਹਾਂ ਆਪਣੀ ਅੱਜ ਦੀ ਰੂਟੀਨ ਕੀ ਹੁੰਦੀ ਆ। ਤੇ ਦੂਜੀ ਗੱਲ, ਅੱਜ ਦਾ ਵਲੌਗ ਮੈਂ ਮੇਨ ਬਣਾ ਰਹੀ ਹਾਂ। ਸੋ ਮੈਂ ਆਪਣੀ ਸ਼ੋਅ ਕਰੂੰਗੀ bags and footwear the collection. ਸੋ ਤੁਸੀਂ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸੋ ਜਿਹਨੂੰ ਵਧੀਆ ਲੱਗਿਆ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ ਵੀ ਕਰਿਓ। ਸੋ ਚਲੋ ਹੁਣ ਆਪਾਂ ਬਣਾਉਂਦੇ ਹਾਂ ਪੋਹਾ। ਸੋ ਮੈਂ ਤੁਹਾਨੂੰ ਪੋਹਾ ਬਣਾਉਣ ਲੱਗੀ ਹਾਂ, ਠੀਕ ਹੈ। ਸੋ ਆਪਾਂ ਪਹਿਲਾਂ ਲਾਈਟ ਲਾ ਲਈਏ। ਸੋ ਦੇਖੋ ਆਪਾਂ ਪਿਆਜ਼ ਕੱਟ ਲਏ ਸੀਗੇ ਤੇ ਟਮਾਟਰ ਵੀ ਆਪਾਂ ਕੱਟ ਲਏ ਤੇ ਮਿਰਚ ਸਿਰਫ ਅਸੀਂ ਇੰਨੀ ਕੁ ਪਾਉਣੀ ਆ ਕਿਉਂਕਿ ਹਰਸ਼ ਨੂੰ ਡਾਕਟਰ ਨੇ ਥੋੜ੍ਹੀ ਜਿਹੀ ਮਿਰਚ ਹੀ ਦੱਸੀ ਹੋਈ ਆ। ਸੋ ਆਪਾਂ ਵਲੌਗ ਪੋਹਾ ਬਣਾਉਣਾ ਸਟਾਰਟ ਕਰਦੇ ਹਾਂ। ਪਹਿਲਾਂ ਆਪਾਂ ਆਹ ਵਾਲਾ ਆਇਲ ਪਾਵਾਂਗੇ। ਸੋ ਪਹਿਲਾਂ ਇਹਨੂੰ ਆਪਾਂ ਔਨ ਕਰ ਲਈਏ ਗੈਸ ਨੂੰ। ਸੋ ਆਹ ਵਾਲਾ ਆਇਲ ਲਿਆਂਦਾ ਹੋਇਆ ਸੀਗਾ ਓਲੀਵ ਆਇਲ, ਕਿਉਂਕਿ ਡਾਕਟਰ ਨੇ ਹਰਸ਼ ਨੂੰ ਇਹੀ ਦੱਸਿਆ ਹੋਇਆ ਸੀਗਾ। ਦੂਜਾ ਆਇਲ ਨਹੀਂ ਯੂਜ਼ ਕਰਦੇ, ਜਿਵੇਂ ਹਰਸ਼ ਦੀ ਕੋਈ ਵੀ ਸਬਜ਼ੀ ਬਣਾਉਣੀ ਹੁੰਦੀ ਹੈ ਤਾਂ ਉਹਦੇ ਲਈ ਓਲੀਵ ਆਇਲ ਹੀ ਯੂਜ਼ ਕਰਦੇ ਹਾਂ ਅਸੀਂ। ਸੋ ਇਹਨੂੰ ਉਨਾ ਚਿਰ ਗਰਮ ਹੋ ਰਿਹਾ। ਸੋ ਮੈਂ ਮਸਾਲੇ ਕੱਢਦੀ ਹਾਂ, ਲੂਣ, ਹਲਦੀ ਤੇ ਕਾਲੀ ਮਿਰਚ ਦੇਖ ਲਓ ਕਿੱਥੇ ਰੱਖੀ ਹੋਈ ਆ। ਸੋ ਤੇ ਜੀਰਾ। ਪਹਿਲਾਂ ਆਪਾਂ ਕੱਢ ਲਈਏ ਪੋਹਾ। ਪੋਹਾ ਰੱਖਿਆ ਹੋਇਆ ਸੀਗਾ ਵਿੱਚ, ਕਿੱਥੇ ਆ ਪਿਆ। ਸੋ ਪਹਿਲਾਂ ਆਪਾਂ ਪੋਹੇ ਨੂੰ ਕੁਛ ਹੋਰ ਹੀ ਕੱਢ ਲਿਆ। ਸੋ ਕਿੱਥੇ ਆ ਪੋਹਾ? ਪੋਹਾ ਕਿਤੇ ਖਤਮ ਤਾਂ ਨਹੀਂ ਹੋ ਗਿਆ? ਆਹ ਪੋਹਾ ਇੰਨਾ ਕੁ ਥੋੜਾ ਹੀ ਸੀਗਾ, ਹੋਰ ਲਿਆਉਣੇ ਵਾਲਾ ਪੋਹਾ। ਸੋ ਪਹਿਲਾਂ ਆਪਾਂ ਇਹਨੂੰ ਕੌਲੀ ਦੇ ਵਿੱਚ ਕੱਢ ਕੇ ਫਿਰ ਆਪਾਂ ਉਹਨੂੰ ਵਾਸ਼ ਕਰਦੇ ਹਾਂ ਪੋਹੇ ਨੂੰ। ਸੋ ਇਹ 'ਚ ਆਪਾਂ ਕੱਢਾਂਗੇ ਉਹਨਾਂ ਆਇਲ। ਇਹ ਪਾਣੀ ਵੀ ਇਹ 'ਚ ਸੋਕ ਲਿਆ ਇਹਨੇ। ਸੋ ਇਹਦੇ ਵਿੱਚ ਆਪਾਂ ਪਾਵਾਂਗੇ ਆਇਲ। ਚਲੋ ਸੋ ਇਹਦੇ ਵਿੱਚ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਜੀਰਾ, ਬਹੁਤ ਇੰਨਾ। ਸੋ ਇਹਨੂੰ ਆਪਾਂ ਕਰ ਦਈਏ ਘੱਟ, ਓਨਾ ਚਿਰ ਸਾਡਾ ਜੀਰਾ ਫਰਾਈ ਹੁੰਦਾ ਹੈ। ਸੋ ਉਸ ਤੋਂ ਬਾਅਦ ਆਪਾਂ ਪਾਵਾਂਗੇ ਥੋੜ੍ਹੇ ਜਿਹੇ ਪਿਆਜ਼, ਕਿਉਂਕਿ ਪੋਹਾ ਇੰਨਾ ਕੁ ਸੀਗਾ। ਸੋ ਇਹਨੂੰ ਆਪਾਂ ਵਾਸ਼ ਕਰਕੇ ਰੱਖਦੇ ਹਾਂ।
ਹਾਂਜੀ, ਕੀ ਹਾਲ ਚਾਲ ਨੇ ਦੋਸਤੋ ਸਾਰਿਆਂ ਦੇ? ਤੇ ਹਮ,
ਤੁਸੀਂ ਹੁਣ ਆਏ ਹੋ ਵਲੌਗ ਦੇ ਵਿੱਚ। ਸੋ ਪੋਹੇ ਨੂੰ ਲੱਗਦਾ ਤੜਕਾ, ਦੇਖਿਓ ਇੰਨਾ ਕੁ ਪੋਹਾ ਨਿਕਲਿਆ, ਠੀਕ ਆ ਨਾ?
ਤੜਕਾ ਆ ਪੋਹਾ।
ਨਵਾਂ ਲਿਆਏ ਆ।
ਹੂੰ।
ਪਿਆਜ਼, ਟਮਾਟਰ ਕਦੋਂ ਪਾਣੇ?
ਇਹ ਤੋਂ ਬਾਅਦ ਪਾਵਾਂਗੇ, ਫਿਰ ਤੋਂ ਬਾਅਦ ਆਪਾਂ ਟਮਾਟਰ ਪਾਵਾਂਗੇ।
ਇਹਨਾਂ ਨੂੰ ਚੰਗੀ ਤਰ੍ਹਾਂ ਉਹ ਕਰ ਲੈਣਾ ਆਪਾਂ, ਸਾੜ ਲੈਣੇ।
ਨਹੀਂ, ਥੋੜੇ ਜਿਹੇ ਉਹ ਕਰਨੇ ਆ,
ਹਾਂ ਠੀਕ।
ਭੁੰਨਣੇ ਆ, ਬਰਾਊਨ ਬਰਾਊਨ ਜਦ ਤੱਕ ਹੋ ਜਾਣਗੇ।
ਇਹਨਾਂ ਨੂੰ ਭੁੰਨਣਾ ਬਰਾਊਨ ਬਰਾਊਨ ਕਰਕੇ, ਫਿਰ ਇਹਦੇ ਵਿੱਚ ਟਮਾਟਰ ਬਰੀਕ ਬਰੀਕ ਕੱਟਣੇ ਆ ਬਿਲਕੁਲ।
ਪਿਆਜ਼ ਪੈ ਗਏ, ਟਮਾਟਰ।
ਬਹੁਤ ਟੇਸਟੀ ਬਣਦਾ ਹੈ। ਆਇਲੀ ਆਇਲ ਪਾਉਣਾ ਇਹਦੇ ਵਿੱਚ, ਦੱਸਤਾ ਤੁਸੀਂ।
ਹਾਂ, ਇਹ ਦੱਸਤਾ
ਤੇ ਫਿਰ ਪੋਹੇ ਨੂੰ ਧੋ ਕੇ।
ਤੁਹਾਡੇ ਤੋਂ ਪਹਿਲਾਂ ਮੈਂ ਨੌਲੇਜ ਦੇ ਨਹੀਂ ਪਾਈ।
ਠੀਕ ਹੈ।
ਸੋ ਆਪਾਂ ਆਪਾਂ ਕੁਕਿੰਗ ਦੇ ਵਲੌਗ ਵੀ ਪਾਇਆ ਕਰਾਂਗੇ, ਮਾਸਟਰ ਸ਼ੈਫ
ਹਮ, ਅੱਜ ਦਾ ਵਲੌਗ ਦੱਸਤਾ ਹੋਣਾ ਤੁਸੀਂ।
ਹਮ ਮਾਸਟਰ ਸ਼ੈਫ ਵਾਲੇ ਵੀ ਵਲੌਗ ਆਇਆ ਕਰਨਗੇ, ਜੋ ਆਪਾਂ ਨਵੀਂ ਨਵੀਂ ਚੀਜ਼ਾਂ ਬਣਾਉਣ ਮਤਲਬ ਬਣਾਇਆ ਕਰਾਂਗੇ।
ਆਪਾਂ ਚੈਲੰਜ ਵਲੌਗ ਬਣਾਉਣਾ ਅਸੀਂ ਤੇ ਚੈਲੰਜ ਵਲੌਗ ਬਣਾਵਾਂਗੇ।
ਸੋ ਨਾ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਅੱਗੇ ਤੋਂ ਅੱਗੇ ਅਸੀਂ ਕੋਈ ਪਲੈਨਿੰਗ ਕੀਤੀ ਆ, ਸੋ ਅਸੀਂ ਵਧੀਆ ਵਧੀਆ ਵਲੌਗ ਲੈ ਕੇ ਆਉਂਗੇ। ਸੋ ਅਸੀਂ ਸੋਚਿਆ ਕੁਛ, ਸੋ ਵਧੀਆ ਸੋਚਿਆ, ਤੁਹਾਨੂੰ ਦਿਖਾਵਾਂਗੇ ਇਹਨਾਂ ਵਲੌਗ ਦੇ ਵਿੱਚ। ਸੋ ਤੁਸੀਂ ਸਬਸਕ੍ਰਾਈਬ ਕਰ ਲਓ, ਕਿਉਂਕਿ ਬਹੁਤ ਵਧੀਆ ਆਉਣਗੇ ਹੁਣ ਵਲੌਗ। ਅਸੀਂ ਤੁਹਾਨੂੰ ਦੱਸਣਾ ਨਹੀਂ, ਪਰ ਵਲੌਗ ਬਹੁਤ ਵਧੀਆ ਆਉਣਗੇ। ਕੁਛ ਐਸਾ ਅਸੀਂ ਵਲੌਗ ਪਾਵਾਂਗੇ, ਬਹੁਤ ਵਧੀਆ ਆਉਣਗੇ। ਸੋ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ। ਸੋ ਗਾਇਜ਼, ਆਪਾਂ ਨੇ ਹਲਦੀ ਪਾਤੀ ਇਹ ਵਿੱਚ, ਨੂਣ, ਮਿਰਚ ਮਸਾਲਾ, ਕਾਲੀ ਮਿਰਚ ਵੀ ਪਾਤੀ, ਸਾਰਾ ਕੁਛ ਪਾਤਾ। ਸੋ ਆਪਾਂ ਇਹਨੂੰ ਥੋੜਾ ਇੱਕ ਦੋ ਮਿੰਟ ਦੇ ਲਈ ਜਿੱਦਾਂ ਥੋੜਾ ਜਿਹਾ ਨਾ ਉਹ ਕਰਾਂਗੇ, ਕਿਉਂਕਿ ਇਹ ਨੀਚੇ ਲੱਗ ਜਾਂਦੀ ਆ। ਸੋ ਆਪਾਂ ਗੈਸ ਦੇਖੋ ਬਿਲਕੁਲ ਹੀ ਘੱਟ ਕੀਤਾ ਹੋਇਆ। ਸੋ ਆਪਾਂ ਇਹਨੂੰ ਥੋੜਾ ਥੋੜਾ ਏਦਾਂ ਫਰਾਈ ਕਰਦੇ ਰਹਾਂਗੇ, ਫਰਾਈ ਜਿਹਾ ਕਰ ਲੈਣਾ ਨਾ ਵੀ ਥੋੜਾ ਜਿਹਾ ਜਿਹੜੀ ਹਲਦੀ ਪਾਈ ਆ ਉਹ ਉਹਦਾ ਕੱਚਾ ਟੇਸਟ ਨਾ ਆਵੇ, ਉਹ ਭੁੰਨ ਹੋ ਜਾਵੇ ਚੰਗੀ ਤਰ੍ਹਾਂ। ਸੋ ਇਸ ਤੋਂ ਬਾਅਦ ਆਪਾਂ ਹੁਣ ਪੋਹਾ ਵੀ ਵਾਸ਼ ਕਰਨਾ ਹਜੇ। ਸੋ ਦੇਖੋ ਥੋੜਾ ਥੋੜਾ ਬਰਾਊਨ ਜਿਹਾ ਤਾਂ ਹੋ ਗਿਆ, ਖੁਸ਼ਬੂ ਖੁਸ਼ਬੂ ਬਹੁਤ ਸੋਹਣੀ ਆ ਰਹੀ ਹੈ ਗਾਇਸ। ਸੋ ਗਾਇਸ ਦੇਖੋ, ਆਪਾਂ ਨੇ ਪੋਹਾ ਵਾਸ਼ ਕਰ ਲਿਆ। ਵਾਸ਼ ਕਰਨ ਤੋਂ ਬਾਅਦ ਸਾਡੇ ਕੋਲ ਆਹ ਸੀਗਾ, ਇਹਦੇ ਵਿੱਚ ਵੀ ਜਿਹੜਾ ਪਾਣੀ ਆ ਥੋੜ੍ਹਾ ਜਿਹਾ ਨਿਕਲ ਜਾਵੇ, ਫਿਰ ਮੈਂ ਪਲੇਟ ਤਾਂ ਰੱਖਦੀ ਸੀ, ਫਿਰ ਉਹਦੇ ਗਿੱਲਾ ਹੋ ਜਾਣਾ ਸੀਗਾ। ਸੋ ਆਹ ਵੀ ਥੋੜ੍ਹਾ ਬਹੁਤ ਆਪਣਾ ਰੈਡੀ ਹੋ ਗਿਆ ਜਿਵੇਂ, ਬਸ ਇਹ ਥੋੜ੍ਹਾ ਪਾਣੀ ਜਿਹਾ ਇਹਦਾ ਸੋਖ ਲਵੇ ਤੇ ਜਮਾਂ ਹੀ ਡਰਾਈ ਜਿਹਾ ਹੋ ਜਾਵੇ, ਫਿਰ ਆਪਾਂ ਪੋਹੇ ਨੂੰ ਪਾਵਾਂਗੇ ਉਹਦੇ ਵਿੱਚ, ਮਸਾਲੇ ਦੇ ਵਿੱਚ ਮਿਕਸ ਕਰਾਂਗੇ। Then ਉਹਨੂੰ ਦੋ ਮਿੰਟ ਲਈ ਆਪਾਂ ਹਿਲਾਵਾਂਗੇ, ਫਿਰ ਆਪਣਾ ਪੋਹਾ ਬਣ ਜੂਗਾ, ਰੈਡੀ ਹੋ ਜਾਊਗਾ, ਫਿਰ ਆਪਾਂ ਖਾਵਾਂਗੇ। ਸੋ ਗਾਇਸ, ਆਪਾਂ ਦੇਖੋ ਇੱਦਾਂ ਪੋਹੇ ਨੂੰ ਤਾਂ ਵੀ ਕਾਫੀ ਨਿਕਲ ਗਿਆ ਨਾ, ਮੈਂ ਕਹਿੰਦੀ ਸੀ ਘੱਟ ਆ, ਤਾਂ ਆਪਾਂ ਇਹਨੂੰ ਏਦਾਂ ਮਿਕਸ ਕਰ ਦੇਣਾ। ਆਹ ਦੇਖੋ ਡਰਾਈ ਡਰਾਈ ਜਿਹਾ ਹੋ ਗਿਆ ਨਾ ਵਾਸ਼ ਕਰਨ ਤੋਂ ਬਾਅਦ। ਸੋ ਆਪਾਂ ਐਵੇਂ ਐਵੇਂ ਇਹਨੂੰ ਮਿਕਸ ਕਰ ਦੇਣਾ, ਕਰੀ ਜਾਓ ਕਰੀ ਜਾਓ ਐਵੇਂ, ਮਤਲਬ ਇਹਨੂੰ ਨਾ ਫੁੱਲ ਗੈਸ ਨਹੀਂ ਰੱਖਣਾ, ਘੱਟ ਤੇ ਹੀ ਰੱਖਣਾ ਹੈ। ਸੋ ਜਿਹਦੇ ਨਾਲ ਆਪਣਾ ਜਿਹੜਾ ਪੋਹਾ ਨਾ ਘੱਟ ਤੇ ਵੀ ਇਹ ਨੀਚੇ ਲੱਗੀ ਜਾਂਦਾ ਹੁੰਦਾ। ਸੋ ਆਪਾਂ ਫੁੱਲ ਤੇ ਨਹੀਂ ਰੱਖਣਾ ਇਹਨੂੰ, ਘੱਟ ਤੇ ਬਣਾਉਣਾ। ਐਵੇਂ ਐਵੇਂ ਇਹਨੂੰ ਹਿਲਾਈ ਜਾਇਓ ਕੜਛੀ ਦੇ ਨਾਲ, ਕਿਉਂਕਿ ਫਿਰ ਉਹ ਨੀਚੇ ਨਹੀਂ ਲੱਗਦਾ। ਦੇਖੋ ਨੀਚੇ ਲੱਗਣਾ ਸਟਾਰਟ ਹੋ ਗਿਆ, ਨਾਲੇ ਮੈਂ ਘੱਟ ਵੀ ਕੀਤੀ ਹੋਈ ਆ ਗੈਸ ਦੀ ਫਲੇਮ। ਸੋ ਦੇਖੋ ਇਹਨੂੰ ਹਲਦੀ ਮਤਲਬ ਮਸਾਲੇ ਦੇ ਵਿੱਚ ਇਹਨੂੰ ਪੂਰਾ ਮਿਕਸ ਕਰ ਲੈਣਾ ਹੈ, ਜਿਹੜਾ ਕਿ ਸਾਰੇ ਕਿਤੇ ਔਰੇਂਜ ਔਰੇਂਜ ਹੋ ਜਾਵੇ, ਕੋਈ ਵੀ ਜਿਹੜਾ ਪੋਹੇ ਦੇ ਇੰਨਾ ਕੁ ਵੀ ਪੋਰਸ਼ਨ ਆ ਉਹ ਵਾਈਟ ਨਾ ਰਹੇ। ਸੋ ਆਹ ਦੇਖੋ ਚੰਗੀ ਤਰ੍ਹਾਂ ਮਿਕਸ ਹੋ ਗਿਆ।
ਸੋ ਅਸੀਂ ਗੈਸ ਬੰਦ ਕਰਤਾ। ਸੋ ਆਪਣਾ ਪੋਹਾ ਹੋ ਗਿਆ ਰੈਡੀ। ਸੋ ਆਪਾਂ ਇਹਨੂੰ ਕਰਦੇ ਹਾਂ ਸਰਵ। ਸੋ ਦੇਖ ਲਓ, ਇੱਦਾਂ ਦਾ ਬਣ ਜਾਣਾ। ਤੁਸੀਂ ਜਿਵੇਂ ਤੁਹਾਨੂੰ ਘਰ ਦੇ ਵਿੱਚ ਭੁੱਖ ਲੱਗੀ ਹੈ ਹਨਾ, ਜਦ ਤੁਸੀਂ ਜਲਦੀ ਤੋਂ ਐਵੇਂ ਦੀ ਕੋਈ ਵੀ ਰੈਸਿਪੀ ਬਣਾ ਸਕਦੇ ਹੋ ਜੇ ਤੁਹਾਨੂੰ ਭੁੱਖ ਲੱਗੀ ਆ, ਕਿਉਂਕਿ ਇਹ ਪੰਜ ਜਾਂ ਦਸ ਮਿੰਟ ਦੇ ਵਿੱਚ ਵਿੱਚ ਬਣ ਜਾਂਦੀ। ਬਸ ਟਾਈਮ ਲੱਗਣਾ ਤੁਹਾਨੂੰ ਪਿਆਜ਼ ਕੱਟਣ ਨੂੰ ਅਤੇ ਟਮਾਟਰ ਕੱਟਣ ਨੂੰ, ਫਿਰ ਤੁਸੀਂ ਬਣਾ ਸਕਦੇ ਹੋ, ਬਹੁਤ ਟੇਸਟੀ ਬਣਦਾ। ਜੇ ਤੁਸੀਂ ਇਹਦੇ ਵਿੱਚ ਟੇਸਟ ਹੋਰ ਐਡ ਕਰਨਾ, ਜਿਵੇਂ ਹੈ ਨਾ ਇਹ ਸਿੰਪਲ ਹਰਸ਼ ਸਿੰਪਲ ਹੀ ਖਾਂਦੇ ਆ, ਤੁਸੀਂ ਹੋਰ ਵੀ ਟੇਸਟ ਵਿੱਚ ਐਡ ਕਰਨਾ ਤਾਂ ਤੁਸੀਂ ਇਹਦੇ ਉੱਤੇ ਨਿੰਬੂ ਵੀ ਛਿੜਕ ਸਕਦੇ ਹੋ, ਨਿੰਬੂ ਦਾ ਜਿਹੜਾ ਰਸ ਹੁੰਦਾ।
ਨਿੰਬੂ ਨਾਲ ਬਹੁਤ ਵਧੀਆ ਲੱਗਦਾ ਹੈ ਮਤਲਬ, ਪਰ ਵੈਸੇ ਜੇ ਕਈਆਂ ਨੂੰ ਨਹੀਂ ਵੀ ਵਧੀਆ ਲੱਗਦਾ ਨਿੰਬੂ ਪਾ ਕੇ।
ਹਾਂ, ਬਹੁਤ ਟੇਸਟੀ ਹੁੰਦਾ, ਖੱਟਾ ਮਿੱਠਾ ਲੱਗਦਾ। ਇਹਦੇ 'ਤੇ ਤੁਸੀਂ ਗੇਰੂ ਇਹਦੇ 'ਤੇ ਤੁਸੀਂ ਗੇਰੂ ਦੇ ਦਾਣੇ ਵੀ ਪਾ ਸਕਦੇ ਹੋ।
ਹਾਂ,
ਸੋ ਦੇਖੋ ਗਾਇਸ, ਪੋਹਾ ਬਣਾਇਆ ਆਪਾਂ ਨੇ। ਸੋ ਸਭ ਤੋਂ ਪਹਿਲਾਂ ਪੋਹੇ ਨੂੰ ਭੋਗ ਮੈਂ ਲਾਉਂਦੀ ਹਾਂ, ਕਿਉਂਕਿ ਮੈਂ ਕਿਹਾ ਮੈਂ ਟੇਸਟ ਕਰਕੇ। ਸੋ ਮੈਂ ਇੰਨਾ ਨਹੀਂ ਖਾਣਾ।
ਮੈਂ ਖਾ ਕੇ ਦੇਖਿਆ, ਬਹੁਤ ਸਵਾਦ ਬਣਿਆ ਹਨਾ, ਬਹੁਤ ਹੀ।
ਬਹੁਤ ਟੇਸਟੀ ਪੋਹਾ ਬਣਿਆ, ਹਰੇਕ ਵਾਰੀ ਹੀ ਬਣਦਾ,
ਤੁਸੀਂ ਜ਼ਰੂਰ ਬਣਾਇਓ ਆ, ਐਦਾਂ ਨਹੀਂ ਵੀ ਮਤਲਬ ਹੈਲਦੀ ਵੀ ਹੈਗਾ ਸਾਰਾ ਕੁਛ, ਐਨ ਵਧੀਆ।
ਬਹੁਤ ਹੈਲਦੀ ਹੈ ਪੋਹਾ।
ਮੈਂ ਰੋਜ਼ ਆਹੀ, ਮਤਲਬ ਰੋਜ਼ ਤਾਂ ਨਹੀਂ, ਮਤਲਬ ਇੱਕ ਦੋ ਦਿਨ ਛੱਡ ਕੇ ਮੈਂ ਖਾ ਲੈਂਦਾ।
ਅਸੀਂ ਐਡਾ ਵੱਡਾ ਪੈਕ ਲਿਆਂਦਾ ਸੀਗਾ, ਅਸੀਂ ਰੋਜ਼ ਡੇਲੀ ਬਣਦਾ, ਸਾਡੇ ਪੈਕਟ ਵੀ ਖਤਮ ਹੋ ਗਏ, ਹੁਣ ਅਸੀਂ ਨਵਾਂ ਲੈ ਕੇ ਆਵਾਂਗੇ ਪੋਹਾ। ਸੋ ਦੋ ਤਿੰਨ ਪੈਕਟ ਲੈ ਕੇ ਆਵਾਂਗੇ ਆਪਾਂ, ਗਰੋਸਰੀ ਕਰਾਂਗੇ, ਠੀਕ ਆ।
ਹੂੰ ਹੂੰ
ਚਲੋ ਹੁਣ ਮੈਂ ਹੁਣ ਮੈਂ ਚੇਂਜ ਚੂੰਜ ਕਰਦੀ ਹਾਂ। ਸੋ ਆਪਾਂ ਫਿਰ ਕਲੈਕਸ਼ਨ ਦਿਖਾਉਂਦੇ ਹਾਂ, ਮੇਨ ਵਲੌਗ ਹੈ ਜਿਹੜਾ ਕਲੈਕਸ਼ਨ ਦਾ। ਸੋ ਚਲੋ ਫਿਰ,
ਹੋ ਗਈ ਰੈਡੀ।
ਯੈਸ, ਸੋ ਆਪਾਂ ਵੀਡੀਓ ਵੀ ਬਣਾਉਂਗੇ ਇੱਕ ਦੋ। ਚਲੋ
ਤੇ ਹੁਣ ਮੈਨੂੰ ਪਹਿਲਾਂ ਸੈਂਡਵਿਚ ਦੇ ਦੇ ਬਣਾ ਕੇ, ਮੈਂ ਪੋਹਾ ਖਾ ਲਿਆ।
ਕੀ
ਸੈਂਡਵਿਚ ਤੇ ਦਹੀਂ,
ਯਾਰ, ਹੁਣ ਤਾਂ ਤੁਹਾਨੂੰ ਪੋਹਾ ਬਣਾ ਕੇ ਹਟੀ ਹਾਂ ਮੈਂ। ਮੈਂ ਕਿਹਾ ਵੀ ਚੱਲ ਮੈਂ ਪੋਹਾ ਬਣਾ ਦਿੰਦੀ ਹਾਂ,
ਤੂੰ ਦਹੀਂ ਤੇ ਸੈਂਡਵਿਚ ਦੇ ਦੇ, ਮੈਂ ਖਾ ਕੇ ਫਿਰ ਆਪਾਂ ਤੇਰੀ ਕਲੈਕਸ਼ਨ ਦਿਖਾਵਾਂਗੇ।
ਹੁਣ ਤਾਂ ਤੁਸੀਂ ਪੋਹਾ ਖਾਇਆ।
ਹੁਣ ਕੀ ਕਰਾਂ, ਮੈਨੂੰ ਭੁੱਖ ਲੱਗਦੀ ਹੈ।
ਚਲੋ ਕੋਈ ਗੱਲ ਨਹੀਂ।
ਮੈਂ ਹੈਲਦੀ ਹੈਲਦੀ ਚੀਜ਼ਾਂ ਹੁਣ
ਸੋ ਹੁਣ ਆਪਾਂ ਇਹਨਾਂ ਦੇ ਲਈ ਸੈਂਡਵਿਚ, ਕਿਹੜਾ ਸੈਂਡਵਿਚ ਖਾਣਾ ਤੁਸੀਂ ਨੇ?
ਮੈਨੂੰ ਜੈਮ ਜੈਮ ਲਾ ਕੇ ਸੈਂਡਵਿਚ ਤੇ ਥੋੜੀ ਜਿਹੀ ਚੀਨੀ ਪਾ ਕੇ ਦਹੀਂ ਦੇ ਵਿੱਚ ਦੇ ਦੇ ਮੈਨੂੰ।
ਓਕੇ, ਆਪਾਂ ਬਣਾਉਂਦੇ ਆ ਸੈਂਡਵਿਚ। ਬ੍ਰੈਡ ਕਿੰਨੇ ਕੁ ਹੈਗੇ ਆ, ਬ੍ਰੈਡ ਵੀ ਜੈਮ ਆ ਪਿਆ। ਸੋ ਗਾਇਸ ਦੇਖੋ, ਆਪਾਂ ਜੈਮ ਵਾਲੇ ਸੈਂਡਵਿਚ ਬਣਾ ਲਏ, ਹੁਣ ਆਪਾਂ ਦਿੰਨੇ ਆ ਹਰਸ਼ ਨੂੰ। ਸੋ ਆ ਲਓ ਤੁਹਾਡੇ ਸੈਂਡਵਿਚ, ਮੈਂ ਉਰੇ ਰੱਖ ਤੇ।
ਤੇ ਮੇਰੇ ਸੈਂਡਵਿਚ ਪਏ ਆ ਤੇ ਹੁਣ ਦੱਸਾਂ
ਸੋ ਹੁਣ ਮੈਂ ਆਪਣੇ ਪਹਿਲਾਂ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਣੀ ਫੁੱਟਵੇਅਰ ਆ ਦਿਖਾਇਓ ਮੈਂ ਕਿਵੇਂ ਚਿਣੀ ਆ, ਜਿਵੇਂ ਦੁਕਾਨ ਨਹੀਂ ਹੁੰਦੀ।
ਪਹਿਲਾਂ ਨਹੀਂ ਦਿਖਾ, ਇਹ ਦੇਖ ਜਿੱਦਾਂ ਦੁਕਾਨ ਨਹੀਂ ਹੁੰਦੀ ਉੱਦਾਂ।
ਸੋ ਸਭ ਤੋਂ ਪਹਿਲਾਂ ਮੈਂ ਆਪਣੀ ਫੁੱਟਵੇਅਰ ਦੀ ਕਲੈਕਸ਼ਨ ਤੁਹਾਨੂੰ ਸ਼ੋਅ ਕਰੂੰਗੀ, ਉਸ ਤੋਂ ਬਾਅਦ ਮੈਂ ਆਪਣੇ bags, hand bags, purse ਦੀ ਕਲੈਕਸ਼ਨ ਸ਼ੋਅ ਕਰੂੰਗੀ।
ਚਲੋ ਫਿਰ
ਸੋ ਗਾਇਸ, ਸਭ ਤੋਂ ਪਹਿਲਾਂ ਮੈਂ ਆਪਣੀ ਪੰਜਾਬੀ ਜੁੱਤੀਆਂ ਦੀ ਤੁਹਾਨੂੰ ਕਲੈਕਸ਼ਨ ਦਿਖਾਉਣੀ ਆ। ਸਭ ਤੋਂ ਪਹਿਲਾਂ ਆਹ ਵਾਲੀ ਜੁੱਤੀ ਦੇਖੋ, ਮੇਰੀ ਪਿੱਛੇ ਕਰ ਲਓ।
ਤੇ ਮੈਂ ਖਾਣਾ ਸੈਂਡਵਿਚ।
ਸੋ ਆਹ ਵਾਲੀ ਪੰਜਾਬੀ ਜੁੱਤੀ ਦੇਖੋ, ਤੁਹਾਨੂੰ ਯਾਦ ਆ ਮੈਂ ਕਿੱਥੋਂ ਲਈ ਸੀ?
ਮੈਨੂੰ ਕੁਝ ਨਹੀਂ ਯਾਦ।
ਸੋ ਇਹ ਮੈਂ ਲਈ ਸੀਗੀ ਮੋਹਾਲੀ ਦੇ ਸੱਤ ਫੇਜ਼ ਤੋਂ, ਸ਼ਾਪ ਤੋਂ ਲਈ ਸੀਗੀ। ਇਹਦੀ ਸ਼ਾਪ ਦਾ ਨਾਮ ਵੀ ਮੈਨੂੰ ਯਾਦ ਆ, ਬੀਇੰਗ ਟ੍ਰੈਡੀਸ਼ਨਲ ਸ਼ਾਪ ਆ। ਸੋ ਉੱਥੋਂ ਮੈਂ ਇਹ ਲਈ ਸੀਗੀ ਜੁੱਤੀ। ਸਭ ਤੋਂ ਪਹਿਲੀ ਵਾਰੀ ਮੈਂ ਆਹ ਵਾਲੀ ਜੁੱਤੀ ਲਈ ਸੀ। ਸੋ ਸੋ ਮੈਨੂੰ ਐਵੇਂ ਨਹੀਂ ਪਤਾ ਮੈਂ ਸੈਕਿੰਡ ਕਿਹੜੀ ਲਈ ਸੀ, ਮੈਂ ਇੱਦਾਂ ਹੀ ਤੁਹਾਨੂੰ ਸ਼ੋਅ ਕਰਦੀ ਹਾਂ ਜੁੱਤੀਆਂ। ਸੋ ਉਸ ਤੋਂ ਬਾਅਦ ਮੇਰੀ ਪੰਜਾਬੀ ਜੁੱਤੀ ਆਉਂਦੀ ਆ ਇਹ ਵਾਲੀ, ਦੇਖੋ ਬਹੁਤ ਪ੍ਰੀਟੀ ਲੱਗਦੀ ਹੈ ਮੈਨੂੰ। ਇਹ ਮੰਮਾ ਉਹਨਾਂ ਨੇ ਲੈ ਕੇ ਆਂਦੀ ਸੀ ਮੇਰੇ ਲਈ ਜੁੱਤੀ। ਸੋ ਇਹਦਾ ਪ੍ਰਾਈਸ ਮੈਨੂੰ ਪਤਾ ਨਹੀਂ, I think six hundred ਆ, ਸਿਕਸ ਹੰਡਰਡ ਫਿਫਟੀ ਇੰਨਾ ਕੁ ਆ। ਸੋ ਦੇਖੋ ਪਿੰਕ ਕਲਰ ਦੀ ਜੁੱਤੀ ਆ। ਮੈਨੂੰ ਜ਼ਿਆਦਾਤਰ ਪੰਜਾਬੀ ਜੁੱਤੀਆਂ ਹੀ ਵਧੀਆ ਲੱਗਦੀਆਂ। ਸੋ ਉਸ ਤੋਂ ਬਾਅਦ ਹੁੰਦੀ ਆ ਆਹ ਵਾਲੀ।
ਮੇਰੇ ਕੋਲ ਮੇਰੇ ਕੋਲ ਬਸ ਦੋ ਨੇ ਜੁੱਤੀਆਂ।
ਯਾਰ
ਗਰੀਬ ਕੋਲ ਦੋ ਜੁੱਤੀਆਂ ਨੇ, ਉਹੀ ਪਾਈ ਜਾਂਦਾ।
ਤੁਹਾਨੂੰ ਪਤਾ ਗਰਲਸ ਦੀ ਤੁਹਾਨੂੰ ਪਤਾ ਗਰਲਸ ਦੀ ਕਲੈਕਸ਼ਨ, ਕਿਉਂਕਿ ਉਹਨਾਂ ਨੇ ਸੂਟਾਂ ਦੇ ਨਾਲ ਮੈਚ ਕਰਨੀ। ਤੁਹਾਡੀ ਕੀ ਇੱਕ ਬਰਾਊਨ ਹੋ ਗਈ, ਇੱਕ ਬਲੈਕ ਹੋ ਗਈ ਜੁੱਤੀ, ਉਹ ਤੁਸੀਂ ਕੋਟ ਪੈਂਟ ਨਾਲ, ਪੈਂਟ ਸ਼ਰਟ ਨਾਲ ਮੈਚ ਕਰ ਲਓ।
ਹੂੰ।
ਹੋਰ ਕੀ, ਇੱਕ ਤੁਹਾਡੀ ਪੰਜਾਬੀ ਜੁੱਤੀ ਹੈ ਕੁੜਤੇ ਪਜਾਮੇ ਵਾਲੀ। ਹੋਰ ਤੁਹਾਨੂੰ ਕੀ ਪਿੰਕ ਗੁਲਾਬੀ ਚਾਹੀਦੀਆਂ ਨੇ?
ਮੈਂ ਲੈਣੀ ਆ ਹੁਣ, ਜਦ ਜਾਊਂਗਾ ਨਾ ਫਿਰ ਲਵਾਂਗਾ।
ਓਕੇ, ਸੋ ਇਹ ਵਾਲੀ ਦੇਖੋ ਬੇਬੀ ਪਿੰਕ ਕਲਰ ਦੀ ਜੁੱਤੀ ਆ। ਸੋ ਇਹ ਮੈਨੂੰ ਮੇਰੇ ਮੰਮਾ ਨੇ ਦਿੱਤੀ ਸੀ ਪੇਕਿਆਂ ਵੱਲੋਂ, ਇਹ ਵਾਲੀ ਜੁੱਤੀ ਦੇਖੋ। ਸੋ ਉਸ ਤੋਂ ਬਾਅਦ ਜੁੱਤੀ ਆਹ ਵਾਲੀ, ਆਹ ਰੈੱਡ ਕਲਰ ਦੀ ਜੁੱਤੀ ਆ। ਸੋ ਇਹ ਵੀ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗੀ ਆ।
ਦਿਖਾ। ਆਹ ਕਿੱਥੇ ਤੋਂ ਲਿੱਤੀ ਸੀ?
ਇਹ ਜੁੱਤੀ ਮੈਂ ਸਰਹੰਦ ਤੋਂ ਲਿੱਤੀ ਸੀ। ਸੋ ਇਹ ਜੁੱਤੀ ਮੈਂ ਉਦੋਂ ਲਿੱਤੀ ਸੀ ਜਦੋਂ ਸਾਡਾ ਵਿਆਹ ਸੀ, ਵੈਡਿੰਗ ਵਾਲੇ ਦਿਨ ਮੈਂ ਇਹ ਜੁੱਤੀ ਵੀਅਰ ਕੀਤੀ ਸੀ, ਕਿਉਂਕਿ ਮੈਨੂੰ ਹੀਲਸ ਪਸੰਦ ਨਹੀਂ, ਪਸੰਦ ਕੀ ਮੇਰੀ ਇੱਕ ਹਾਈਟ ਵੀ ਮਤਲਬ ਲੰਬੀ ਆ, ਮੈਂ ਲੰਬੀ ਆ, ਸੋ ਹਾਈਟ ਵੀ ਮੇਰੀ ਵੱਧ ਆ।
ਹੂੰ।
ਸੋ ਉਹਦੇ ਕਰਕੇ ਮੈਂ ਆਹ ਵਾਲੀ ਪੰਜਾਬੀ ਜੁੱਤੀ ਹੀ ਲਹਿੰਗੇ ਦੇ ਨਾਲ ਵੀਅਰ ਕੀਤੀ ਸੀ। ਸੋ ਵੈਡਿੰਗ ਵਾਲੇ ਦਿਨ ਢੇਰ ਲਾ ਦੇਣਾ ਉੱਥੇ। ਸੋ ਵਾਰੀ ਆਉਂਦੀ ਆ ਆਹ ਵਾਲੀ ਜੁੱਤੀ ਦੀ, White colour, white and golden, ਇਹਦੇ ਤੇ ਵਰਕ ਦੇਖੋ ਕਿੰਨਾ ਸੋਹਣਾ ਹੋਇਆ ਵਾ।
ਆ ਮੈਂ ਲੈ ਕੇ ਆਇਆ ਸੀ।
ਹਾਂਜੀ, ਮੈਂ ਆਹੀ ਪੁੱਛਣਾ ਚਾਹੁੰਦੀ ਸੀ, ਦੱਸੋ।
ਹੂੰ।
ਸੋ ਇਹ ਵਾਲੀ ਜੁੱਤੀ ਦੱਸੋ ਤੁਸੀਂ ਕਿੱਥੋਂ ਲਿਆ?
ਮੈਂ ਮੈਨੂੰ ਪਤਾ ਹੀ ਨਹੀਂ ਵੀ ਮੈਂ ਮੈਂ ਲੈ ਕੇ ਆਇਆ ਸੀ। ਆ ਮੈਂ ਅੰਮ੍ਰਿਤਸਰ ਸਾਹਿਬ ਤੋਂ ਲੈ ਕੇ ਆਇਆ ਸੀਗਾ।
ਇਹ ਵਿਆਹ ਤੋਂ ਬਾਅਦ ਇਹ ਦੋਸਤਾਂ ਦੇ ਨਾਲ ਅੰਮ੍ਰਿਤਸਰ ਸਾਹਿਬ ਗਏ ਸੀ। ਸੋ ਆਹ ਵਾਲੀ ਜੁੱਤੀ ਉਦੋਂ ਲੈ ਕੇ ਆਏ ਸੀ।
ਦੋਸਤਾਂ ਨਾਲ ਥੋੜੀ ਗਿਆ ਸੀ, ਤਾਏ ਦੇ ਮੁੰਡੇ ਨਾਲ।
ਦੋਸਤ ਤਾਏ ਦੇ ਮੁੰਡੇ ਨਾਲ ਦੋਸਤ, ਇੱਕ ਦੋਸਤ ਵੀ ਸੀ। ਸੋ ਛੱਡੋ। ਸੋ ਆਹ ਵਾਲੀ ਜੁੱਤੀ ਕਹਿੰਦੇ ਆ, ਕਹਿ ਮੈਨੂੰ ਪਹਿਲਾਂ ਕਹਿੰਦੇ ਮੈਂ ਤੁਹਾਡੇ ਲਈ ਆਹ ਕੋਈ ਕੁਛ ਨਹੀਂ ਲਿਆ। ਪਹਿਲਾਂ ਮੈਨੂੰ ਫੋਟੋ ਭੇਜਤੀ, ਕਹਿੰਦੇ ਜੁੱਤੀ ਲੈਣੀ ਹੈ।
ਹੂੰ।
ਫਿਰ ਕਹਿੰਦੇ ਵੀ ਮਿਲੀ ਨਹੀਂ।
ਮੈਂ ਇਹਨੂੰ ਕਿਹਾ, ਮੈਂ ਕਿਹਾ ਮਿਲੀ ਨਹੀਂ।
ਫਿਰ ਜਦੋਂ ਉਰੇ ਆਏ ਫਿਰ ਉਦੋਂ ਹੀ ਦਿਖਾਈ,
ਜਾਂ ਮੈਂ ਉਰੇ ਆਇਆ ਫਿਰ ਮੈਂ ਇਹਨੂੰ ਦਿਖਾਈ।
ਬਹੁਤ ਸੋਹਣੀ ਲੱਗੀ ਜੁੱਤੀ। ਸੋ ਉਸ ਤੋਂ ਬਾਅਦ ਆਹ ਵਾਲੀ ਜੁੱਤੀ, ਆ ਵੀ ਪੀਚ ਬਰਾਊਨ ਤੇ ਗੋਲਡਨ ਵਰਕ ਹੈ। ਸੋ ਦੇਖੋ ਤੁਸੀਂ, ਸੋਹਣੀ ਹੈ ਨਾ?
ਹੂੰ।
ਬਹੁਤ ਸੋਹਣੀ ਲੱਗੀ ਮੈਨੂੰ। ਸੋ ਆ ਇਹਦਾ ਪ੍ਰਾਈਸ ਸੀਗਾ ਫੋਰ ਹੰਡਰਡ ਫਿਫਟੀ। ਸੋ ਇਹ ਮੈਂ ਲਈ ਸੀਗੀ ਉਰੇ ਆਪਾਂ ਨਾ ਅਸੀਂ ਕਾਰਨੀਵਾਲ ਮੇਲੇ ਤੇ ਗਏ ਸੀ ਜਿੱਦਾਂ ਹੁੰਦੇ ਆ ਨਾ, ਉੱਥੋਂ ਲਈ ਸੀਗੀ ਮੈਂ ਆਹ ਵਾਲੀ ਜੁੱਤੀ।
ਐਦਾਂ ਨਹੀਂ ਵੀ ਆਪਾਂ ਵੀ।
ਤੇ ਐਵੇਂ ਵੀ ਨਹੀਂ ਹੈ ਨਾ, ਜਿਹੜੀ ਚੀਜ਼ ਮੈਨੂੰ ਪਸੰਦ ਆਉਂਦੀ ਹੈ, ਚਾਹੇ ਸੇਲ ਦੇ ਵਿੱਚ ਹੀ ਹੋਵੇ, ਚਾਹੇ ਸੌ ਪੰਜਾਹ ਰੁਪਏ ਦੀ ਹੋਵੇ, ਮੈਨੂੰ ਜਿਹੜੀ ਪਸੰਦ ਆ ਗਈ ਉਹ ਮੈਂ ਜਦੀ ਜਦੀ ਲੈ ਲੈਣੀ ਆ, ਬਸ ਵਧੀਆ ਲੱਗਣੀ ਚਾਹੀਦੀ ਆ।
ਹੂੰ। ਪਰ ਵਧੀਆ ਲੱਗਣੀ ਚਾਹੀਦੀ ਆ ਪਾਈ ਹੋਈ।
ਸੋ ਜਿਹੜੀ ਜੁੱਤੀ ਚਾਹੇ ਮਹਿੰਗੀ ਹੋਵੇ, ਮੋਲ 'ਚ ਹੋਵੇ, ਕਿਤੇ ਵੀ ਹੋਵੇ ਮਹਿੰਗੀ, ਫਿਰ ਉਹ ਵੀ ਲੈ ਹੀ ਲੈਣੀ ਆ, ਗੱਲ ਪਸੰਦ ਦੀ ਆ। ਸੋ ਉਸ ਤੋਂ ਬਾਅਦ ਆਹ ਵਾਲੀ ਜੁੱਤੀ ਆ, ਪੰਜਾਬੀ ਜੁੱਤੀ ਬਲੈਕ ਕਲਰ ਦੀ, ਇਹ ਵੀ ਕਿੰਨੀ ਪ੍ਰੀਟੀ ਹੈ ਨਾ। ਇਹ ਵੀ ਮੈਨੂੰ ਮੇਰੇ ਮੰਮਾ ਨੇ ਦਿੱਤੀ ਸੀਗੀ ਪੇਕਿਆਂ ਵੱਲੋਂ। ਸੋ ਆਹ ਵਾਲੀ ਦੇਖੋ, ਸੋ ਜਿਨ੍ਹਾਂ ਦੇ ਪ੍ਰਾਈਸ ਮੈਂ ਨਹੀਂ ਦੱਸ ਰਹੀ, ਉਹਨਾਂ ਦੇ ਪ੍ਰਾਈਸ ਮੈਨੂੰ ਐਕਚੁਅਲ 'ਚ ਨਹੀਂ ਪਤਾ ਹੈਗੇ।
ਇੰਨੀ ਨੇੜੇ ਨਾ ਕਰ।
ਓਕੇ, ਸੋ ਉਸ ਤੋਂ ਬਾਅਦ ਹੁਣ ਮੈਂ ਦਿਖਾਉਂਗੀ ਤੁਹਾਨੂੰ ਆਪਣੀ ਹੀਲਸ। ਹੀਲਸ ਮੇਰੇ ਕੋਲ, ਮੈਂ ਜਿਵੇਂ ਤੁਹਾਨੂੰ ਦੱਸਿਆ, ਮੈਂ ਵੀਅਰ ਨਹੀਂ ਕਰਦੀ। ਇੱਕ ਮੇਰੇ ਸੂਟ ਇੰਨੀ ਲੰਬੀ ਹੈ, ਫਿਰ ਇਹਨਾਂ ਤੋਂ ਵੀ ਮੈਂ ਉੱਤੇ ਲੱਗਦੀ ਹਾਂ।
ਹੀਲਸ ਪਹਿਲਾਂ ਹੀ ਆ ਲੰਬੀ ਆ, ਮੇਰੇ ਤੋਂ ਵੀ ਫਿਰ ਲੰਬੀ ਲੱਗਦੀ ਆ ਕਿਉਂਕਿ ਸਾਡੀ ਹਾਈਟ ਥੋੜੀ ਜਿਹੀ ਬਰਾਬਰ ਜਿਹੀ ਦੀ ਆ ਨਾ ਜ ਹਾਂ,
ਸੋ ਸੋ ਆਹ ਵਾਲੀ ਹੀਲ ਹੈ ਬਲੈਕ, ਇਹਦੀ ਵੀ ਹੀਲ ਦੇਖ ਲਓ ਕਿੰਨੀ ਕੁ ਹੈ, ਛੋਟੀ ਹੋ। ਸੋ ਬਲੈਕ ਕਲਰ ਦੀ ਹੀਲ ਆ ਦੇਖੋ। ਸੋ ਇਹਦਾ ਪ੍ਰਾਈਸ ਵੀ ਮੈਨੂੰ ਨਹੀਂ ਪਤਾ, ਇਹ ਮੈਨੂੰ ਇਹਨਾਂ ਨੇ ਸਹੁਰਿਆਂ ਨੇ, ਮੰਮਾ ਉਹਨਾਂ ਨੇ ਲੈ ਕੇ ਦਿੱਤੀ ਸੀਗੀ। ਸੋ ਆਹ ਵਾਲੀ ਦੇਖੋ ਬਲੈਕ ਕਲਰ ਦੀ, ਕਿਉਂਕਿ ਹਰੇਕ ਨਾਲ ਚੱਲ ਜਾਂਦੀ ਆ। ਉਸ ਤੋਂ ਬਾਅਦ ਹੀਲ ਆਹ ਵਾਲੀ ਦੇਖੋ
ਆ ਵੀ ਸੋਹਣੀ ਆ।
ਵਾਈਟ ਕਲਰ ਦੀ, ਵਾਈਟ ਕਲਰ ਜੈਨੂਅਨ ਜਿਹਾ ਕਲਰ ਹੈ ਜਿੱਦਾਂ ਮੈਨੂੰ ਪਸੰਦ ਆਈ। ਦੇਖੋ ਇਹ ਮੈਂ ਲਈ ਸੀ ਬਾਈ ਦੀ ਮਾਰਕੀਟ ਚੰਡੀਗੜ੍ਹ ਤੋਂ, ਇਹਦਾ ਪ੍ਰਾਈਸ ਸੀਗਾ ਫਾਈਵ ਹੰਡਰਡ ਫਿਫਟੀ।
ਆ ਕਿੱਥੋਂ ਲੱਤੀ ਸੀ?
ਸੋ ਇਹ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗੀ।
ਸਾਰੀਆਂ ਸਸਤੀਆਂ ਸਸਤੀਆਂ, ਪਰ ਪਾਈ ਵੀ ਵਧੀਆ ਲੱਗਣੀ ਚਾਹੀਦੀ ਹੈ ਚੀਜ਼ ਕਿ ਨਹੀਂ?
ਹਾਂਜੀ, ਸੋ ਮੈਨੂੰ ਬਹੁਤ ਵਧੀਆ ਲੱਗੀ। ਇੱਕ ਚੀਜ਼ ਹੋਰ ਰਹਿ ਗਈ, ਮੇਰੇ ਸਲੀਪਰ ਰਹਿ ਗਏ, ਮਤਲਬ ਹੀਲ ਵਾਲੇ ਨਹੀਂ ਹੈਗੇ, ਆਹ ਵਾਲੇ ਜ਼ਿਆਦਾ ਮੇਰੇ ਫੇਵਰੇਟ ਨੇ ਸਲੀਪਰ। ਆਹ ਵਾਲੇ ਦੇਖੋ, ਮੈਨੂੰ ਮੈਨੂੰ ਬਹੁਤ ਸੋਹਣੇ ਲੱਗਦੇ ਆ ਆਹ ਵਾਲੇ ਸਲੀਪਰ।
ਨੇੜੇ
ਇਹਦਾ ਪ੍ਰਾਈਸ ਫੋਰ ਹੰਡਰਡ ਫਾਈਵ ਹੰਡਰਡ ਇੰਨਾ ਸੀਗਾ, ਮੈਨੂੰ ਯਾਦ ਨਹੀਂ ਹੈਗਾ। ਸੋ ਇਹ ਵੀ ਮੈਂ ਸਰਹੰਦ ਤੋਂ ਲਿੱਤੇ ਸੀਗੇ।
ਨਾ ਵੱਧ ਸੀ ਇਹਨਾਂ ਦਾ।
ਵੱਧ ਸੀ ਪਤਾ ਨਹੀਂ ਮੈਨੂੰ, ਸਿਕਸ ਹੰਡਰਡ ਹੋਊਗਾ, ਸੈਵਨ ਹੰਡਰਡ।
ਹਾਂ, ਅੱਠ ਸੌ ਪਤਾ ਨਹੀਂ ਕਿੰਨੇ ਦੀ ਕਹਿੰਦਾ ਸੀ।
ਹਾਂ ਇਹ ਅੱਛਾ, ਸੋ ਅੱਠ ਸੌ ਦੀ ਸੀਗੀ ਇਹ ਵਾਲੀ ਜੁੱਤੀ ਦੇਖੋ, ਕਿਉਂਕਿ ਵਧੀਆ ਨਾ ਇੱਦਾਂ ਦੇਖ ਕਿਹਦੇ ਵਿੱਚ ਹੈ, ਵੈਲਵਟ ਦੇ ਵਿੱਚ ਆ।
ਹਾਂ,
ਸੋ ਬਰਾਊਨ ਕਲਰ ਦੀ ਹਰੇਕ ਡਰੈਸ ਦੇ ਨਾਲ ਆਪਾਂ ਪਾ ਸਕਦੇ ਹਾਂ। ਸੋ ਇੱਕ ਆਹ ਵਾਲੀ ਲਾਸਟ ਮੇਰੀ ਹੀਲ ਹੈ ਦੇਖੋ, ਆਹ ਵੀ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗੀ। ਜਿਵੇਂ ਇਹਦੇ ਤੇ ਨਾ ਕਢਾਈ ਟਾਈਪ ਕੁਛ ਕੀਤਾ ਹੋਇਆ, ਮੈਂ ਤੁਹਾਨੂੰ ਨੇੜੇ ਤੋਂ ਦਿਖਾਉਂਦੀ ਹਾਂ। ਆਹ ਦੇਖੋ
ਪਿੱਛੇ ਤੋਂ ਵੀ ਹੈਗੀ
ਪਿੱਛੇ ਤੋਂ ਵੀ, ਪਿੱਛੇ ਤੇ ਵੀ ਇਹਦੀ ਕਢਾਈ ਆ ਦੇਖ ਲਓ। ਸੋ ਇਹਦਾ ਪ੍ਰਾਈਸ ਸੀਗਾ ਫੋਰ ਹੰਡਰਡ ਫਿਫਟੀ। ਜਿਹੜੀ ਆਹ ਵਾਲੀ ਜੁੱਤੀ ਸੀਗੀ ਤੇ ਆਹ ਵਾਲੀ ਜੁੱਤੀ ਸੀਗੀ, ਸੋ ਇਹ ਮੈਂ ਇਕੱਠੀਆਂ ਹੀ ਲਈਆਂ ਸੀਗੀਆਂ ਕਾਰਨੀਵਾਲ ਮੇਲੇ ਤੋਂ, ਮੇਲੇ ਤੇ ਗਏ ਸੀਗੇ ਅਸੀਂ, ਉੱਥੋਂ ਆਹ ਵਾਲੀਆਂ ਜੁੱਤੀਆਂ ਲਈਆਂ ਸੀ। ਮੈਨੂੰ ਬਹੁਤ, ਇਹ ਤਾਂ ਹਜੇ ਤੱਕ ਮੈਂ ਵੀਅਰ ਵੀ ਨਹੀਂ ਕੀਤੀ ਹੈਗੀ, ਸੋ ਮੈਂ ਕਿਸੇ ਡਰੈਸ ਦੇ ਨਾਲ ਵੀਅਰ ਕਰੂੰਗੀ ਆਹ ਵਾਲੀ ਜੁੱਤੀ। ਸੋ ਉਹ ਇੱਕ ਨਾ ਮੇਰੇ ਉਹ ਵਾਲੇ ਸਲੀਪਰ ਹੈਗੇ, ਲਿਆ ਦਿਓ
ਠੀਕ ਹੈ।
ਜਲਦੀ ਜਾਓ। ਸੋ ਹੁਣ ਮੇਰੀ ਇੱਕ ਸਲੀਪਰ ਰਹਿ ਗਿਆ, ਉਹ ਮੈਂ ਚੱਕਣਾ ਭੁੱਲ ਗਈ ਸੀਗੀ। ਇਹ ਮੈਂ ਮਤਲਬ ਮਾਰਕੀਟ ਜਾਣਾ ਹੁੰਦਾ, ਕਿਤੇ ਵੀ ਜਾਣਾ ਹੁੰਦਾ, ਉਦੋਂ ਵੀਅਰ ਕਰਦੀ ਹਾਂ। ਸੋ ਇਹ ਆਹ ਵਾਲੀ ਸੀਗੇ ਲਾਸਟ ਸਲੀਪਰ ਹੈ ਦੇਖ ਲਓ ਮੇਰੇ, ਇਹ ਵੀ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦੇ ਆ। ਬਹੁਤ ਜਾਣਿਆਂ ਨੇ ਮੇਰੇ ਆਹ ਸਲੀਪਰ ਮੋਸਟਲੀ ਦੇਖੇ ਹੋਣਗੇ ਮੇਰੇ। ਸੋ ਇਹਦਾ ਪ੍ਰਾਈਸ ਕੀ ਸੀਗਾ? ਇਹਦਾ ਪ੍ਰਾਈਸ ਨਹੀਂ, ਐਨੀ ਵੀ ਨਹੀਂ ਸਸਤੀ ਸੀ।
ਹੋਣੀ ਦੋ ਸੌ ਦੋ ਸੌ ਰੁਪਏ ਦੀ ਹੋਣੀ।
ਇਹ ਆਪਾਂ ਸਰਹੰਦ ਮਾਰਕੀਟ ਚ ਲਈ ਸੀ, ਮੈਨੂੰ ਸਾਲ ਹੋ ਗਿਆ ਇਹਨਾਂ ਨੂੰ ਯਾਰ।
ਸੱਠ ਰੁਪਏ ਦੀਆਂ ਲੱਤੀਆਂ ਸੀ ਸੇਲ ਚੋਂ।
ਇਹ ਚਾਰ ਸੌ ਦੀ ਸੀ I think, ਤਿੰਨ ਚਾਰ ਸੌ ਦੀ ਹੋਊਗੀ ਕਿਉਂਕਿ ਇੰਨੀ ਉਹ ਨਹੀਂ ਹੈਗੀ। ਸੋ ਇਹ ਸੀਗੀ ਮੇਰੀ ਸਾਰੀ ਫੁੱਟਵੀਅਰ ਦੀ ਕਲੈਕਸ਼ਨ। ਨਹੀਂ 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 ਹੈਗੀ ਹੈ ਅਜੇ।
ਇਹ ਹੋਰ ਆ।
ਯੈਸ,
ਮੈਂ- ਤੂੰ ਐਨੇ ਮੇਰੇ ਕੋਲ ਗਰੀਬ ਕੋਲ ਵਿਚਾਰੇ ਕੋਲ। ਆਏ ਓਏ,
ਆਹ ਵਾਲੀ ਜੁੱਤੀ ਵੀ ਮੈਨੂੰ ਬਹੁਤ ਸੋਹਣੀ ਲੱਗਦੀ ਆ। ਸੋ ਹੀਲ ਹੈ,
ਕੁੜੀਆਂ ਕੁੜੀਆਂ ਦੇਖ ਲਓ ਇੰਨਾ ਸਮਾਨ ਲੈਂਦੀਆਂ ਨੇ, ਮੁੰਡੇ ਵਿਚਾਰੇ ਦੇਖ ਲਓ।
ਆਹ ਵਾਲੀ ਦੇਖੋ ਹੀਲ ਹੈ, ਸ਼ਾਈਨਿੰਗ ਜਿਹੀ ਜੁੱਤੀ ਆ। ਤੁਸੀਂ ਇਹ ਦੱਸੋ ਮੈਂ ਕਿੱਥੋਂ ਲਈ ਸੀ?
ਆਹਾ ਆ ਮੈਨੂੰ ਲੱਗਦਾ ਚੰਡੀਗੜ੍ਹ ਤੋਂ ਹੀ ਲੱਤੀ ਸੀ।
ਯੈਸ, ਇਹ ਸੱਤ ਫੇਸ ਚੋਂ ਲਈ ਸੀਗੀ ਮੈਂ, ਮੋਹਾਲੀ ਮੋਹਾਲੀ ਤੋਂ ਲਈ ਸੀ, ਚੰਡੀਗੜ੍ਹ ਤੋਂ ਨਹੀਂ ਲਈ ਸੀ।
ਉਹ ਚਲੋ ਜਿੱਥੇ ਵੀ।
ਦੇਖੋ ਕਿੰਨੀ ਸ਼ਾਈਨਿੰਗ ਹੈ। ਇਹ ਕਹਿੰਦੇ ਆਹ ਵਾਲੀ ਲੈ ਲਾ। ਇਹਦਾ ਪ੍ਰਾਈਸ ਸੀਗਾ ਥਾਊਸੈਂਡ ਥਾਊਸੈਂਡ ਟਵੈਲਵ ਹੰਡਰਡ ਸੀਗਾ। ਸੋ ਅਸੀਂ ਬਾਰਗੇਨਿੰਗ ਕਰਕੇ ਗਿਆਰਾਂ ਸੌ ਥਾਊਸੈਂਡ ਸਮਥਿੰਗ ਇੰਨੇ ਦੀ ਲੈ ਲਈ ਸੀਗੀ। ਦੇਖੋ ਸਹੀ ਵੀ ਮੈਂ ਵੇਅਰ ਕਰਦੀ ਹਾਂ। ਇਹ ਜ਼ਿਆਦਾਤਰ ਮੈਂ ਵਿੰਟਰ ਦੇ ਵਿੱਚ, ਸਰਦੀਆਂ 'ਚ ਵੇਅਰ ਕਰਦੀ ਹਾਂ, ਕਿਉਂਕਿ ਆਪਾਂ ਨੇ ਮਤਲਬ ਟਰਾਊਜ਼ਰ ਪਾਉਣੇ ਹੁੰਦੇ ਆ ਜਾਂ ਇਹ ਹੁਣ ਵੀ ਵੇਅਰ ਕਰ ਲੈਂਦੀ ਹਾਂ। ਸੋ ਇਸ ਇਹ ਇਸ ਤੋਂ ਬਾਅਦ ਹੈਗੇ ਆ ਮੇਰੇ ਸ਼ੂਜ਼। ਸ਼ੂਜ਼ ਮੇਰੇ ਕੋਲ ਇੰਨੇ ਨਹੀਂ ਹੈਗੇ, ਸੋ ਮੈਂ ਲਊਂਗੀ ਕਿਉਂਕਿ ਸੋ ਆਹ ਵਾਲੇ ਲਏ ਸੀਗੇ ਸ਼ੂਜ਼ ਵਾਈਟ ਕਲਰ ਦੇ। ਸੋ ਦੇਖੋ ਆਹ ਵੀ ਬਹੁਤ ਪ੍ਰੀਟੀ ਹੈ, ਇਹ 'ਚ ਮਲਟੀ ਦਾ ਕਲਰ ਆ ਦੇਖੋ।
ਸ਼ੂਜ਼ ਤਾਂ ਬਸ ਜਿੱਦਾਂ ਲੋਅਰ ਨਾਲ ਏਦਾਂ ਹਨਾ।
ਇਹ ਵੀ ਮੈਨੂੰ ਪਾਪਾ ਨੇ, ਮੰਮਾ ਨੇ, ਹਰਸ਼ ਨੇ ਦਵਾਏ ਸੀਗੇ। ਇਹ ਵੀ ਮੋਹਾਲੀ ਸੱਤ ਫੇਸ 'ਚੋਂ ਲਏ ਸੀਗੇ ਜਦੋਂ ਸਾਡੀ ਮੈਰਿਜ ਹੋਈ ਸੀ, ਕਿਉਂਕਿ ਉਦੋਂ ਸਰਦੀਆਂ ਸੀ ਹਨਾ। ਅਸੀਂ ਸੋਚਿਆ ਸੀ ਅਸੀਂ ਟਰੈਕ ਸੂਟ ਲਏ ਸੀ, ਅਸੀਂ ਸੇਮ ਸੇਮ ਟਰੈਕ ਸੂਟ ਲਏ ਸੀ।
ਅਸੀਂ ਉਦੋਂ ਉੱਥੇ ਹੀ ਰਹਿੰਦੇ ਸੀ।
ਸੋ ਅਸੀਂ ਸ਼ੂਜ਼ ਲਏ ਸੀਗੇ ਸੇਮ ਸੇਮ, ਉਹਦੇ ਨਾਲ ਵੀਅਰ ਕਰਾਂਗੇ ਤਾਂ ਕਰਕੇ। ਇਹਦਾ ਪ੍ਰਾਈਸ ਕੀ ਸੀਗਾ? ਇਹਦਾ ਵੀ ਨਾ ਟਵੈਲਵ ਹੰਡਰਡ, ਤੇਰਾਂ ਸੌ ਸੀ, ਤੇਰਾਂ ਸੌ ਦੇ ਸੀਗੇ ਇਹ ਸ਼ੂਜ਼ ਦੇਖ ਲਓ।
ਹਮ,
ਸੋ ਇੱਕ ਹੋਰ ਸ਼ੂਜ਼ ਨੇ ਆਹ ਵਾਲੇ। ਲਾਸਟ ਹੁਣ ਮੇਰੇ ਫੁੱਟਵੇਅਰ ਦੀ ਕਲੈਕਸ਼ਨ ਦਾ ਲਾਸਟ ਆ।
ਤਾਂ ਕਦੋਂ ਦੇ ਆ ਆ ਆ ਯਾਦ ਆ ਇੱਕ, ਇਹਦੇ ਵਿੱਚ ਇੱਕ ਯਾਦ ਆ ਆਹ ਸ਼ੂਜ਼ ਦੇ ਵਿੱਚ।
ਇਹ ਮੇਰੇ ਕਦੋਂ ਦੇ ਸ਼ੂਜ਼ ਨੇ, ਇਹ ਸਾਡੀ ਇੱਕ ਯਾਦ ਆ। ਸੋ ਇਹਨਾਂ ਦਾ ਪ੍ਰਾਈਸ ਹੋਊਗਾ ਦੋ ਸੌ ਹੋਊਗਾ, ਤਿੰਨ ਸੌ ਹੋਊਗਾ, ਵੱਧ ਤੋਂ ਵੱਧ ਚਾਰ ਸੌ ਹੋਊਗਾ, ਮੈਨੂੰ ਨਹੀਂ ਪਤਾ।
ਪਰ ਜੋ ਮਰਜ਼ੀ ਆ, ਪਰ ਕੀਮਤੀ ਜੇ ਬਹੁਤ ਨੇ ਆਹ। ਮੈਂ ਵੀ ਪਾਏ ਆ, ਮੈਂ ਆਪਣੇ ਇੱਕ ਐਸੇ ਔਖੇ ਟਾਈਮ ਦੇ ਵਿੱਚ ਆਹ ਸ਼ੂਜ਼ ਪਾਏ ਆ ਵੀ ਤੁਸੀਂ ਤੁਹਾਨੂੰ ਮੈਂ ਦੱਸ ਨਹੀਂ ਸਕਦਾ।
ਇਹਦੇ ਵਿੱਚ
ਮੈਂ ਤੁਹਾਨੂੰ ਲਵ ਸਟੋਰੀ ਵਾਲੇ ਵਲੌਗ 'ਚ ਦੱਸੂਗਾ।
ਚਲੋ ਇਹ ਇਹ ਵਾਲੇ ਗ੍ਰੇ ਕਲਰ ਦੇ, ਇਹ ਵੀ ਜਿੱਦਾਂ ਹਨਾ ਆਪਾਂ ਕਿਤੇ ਮਾਰਕੀਟ, ਗੁਰਦੁਆਰਾ ਸਾਹਿਬ ਜਾਂ ਐਂ ਕਿਤੇ ਜਾਣਾ ਹੁੰਦਾ, ਉਦੋਂ ਹੀ ਪੈ ਜਾਂਦੇ ਆ ਸਰਦੀਆਂ ਦੇ ਵਿੱਚ। ਸੋ ਇਹ ਸੀਗੀ ਸਾਰੀ ਮੇਰੀ ਫੁੱਟਵੀਅਰ ਦੀ ਕਲੈਕਸ਼ਨ। ਸੋ ਮੈਂ ਢੇਰ ਲਾਤਾ ਤੇ ਮੈਂ ਹੁਣ ਤੁਹਾਨੂੰ ਸ਼ੋਅ ਕਰੂੰਗੀ ਆਪਣੀ bags ਦੀ ਕਲੈਕਸ਼ਨ। ਸੋ ਹੁਣ ਮੈਂ ਆਪਣੀ bags ਦੀ ਕਲੈਕਸ਼ਨ ਦਿਖਾਉਂਦੀ ਆ। ਸੋ ਜਿਹੜਾ ਆਹ ਵਾਲਾ ਬੈਗ ਆ ਨਾ, ਤੁਸੀਂ ਦੇਖ ਲਓ ਪਹਿਲਾਂ, ਇਹ ਵਾਲਾ ਹੈਂਡ ਬੈਗ ਆ। ਇਹ ਮੈਂ ਸਭ ਤੋਂ ਪਹਿਲਾਂ ਲਿਆ ਸੀਗਾ।
ਆ ਪਹਿਲਾਂ ਲਿੱਤਾ ਸੀ ਹਾਂ।
ਸੋ ਇਹਨਾਂ ਨੇ ਇਹ ਵੀ ਮੋਹਾਲੀ ਤੋਂ ਹੀ ਲਿਆ ਸੀਗਾ ਕਿਸੇ ਮਤਲਬ ਮਾਰਕੀਟ 'ਚੋਂ।
ਕਿਹੜੀ ਮਾਰਕੀਟ 'ਚ ਬਾਈ?
ਨਹੀਂ ਨਹੀਂ, ਉਹ ਗਿਆਰਾਂ ਦੀ ਗਿਆਰਾਂ ਦੀ ਮਾਰਕੀਟ ਸੀਗੀ, ਸੱਤ ਫੇਸ ਪਤਾ ਨਹੀਂ ਇੱਦਾਂ ਗਿਆਰਾਂ ਦੀ ਮਾਰਕੀਟ ਸੀ।
ਕੋਈ ਸੱਤ ਫੇਸ।
ਸੋ ਇਹਦਾ ਪ੍ਰਾਈਸ ਮੈਂ ਤੁਹਾਨੂੰ ਦੱਸੂੰਗੀ, ਤੁਸੀਂ ਸ਼ੌਕ ਹੋ ਜਾਓਗੇ।
ਕਿੰਨੇ?
ਇਹਦਾ ਪ੍ਰਾਈਸ ਹੈਗਾ ਤਿੰਨ ਸੌ। ਸੋ ਮੈਨੂੰ ਮੈਨੂੰ ਦੇਖੋ ਮੈਨੂੰ ਵਧੀਆ ਲੱਗਿਆ ਨਾ, ਬਲੈਕ ਕਲਰ ਦਾ ਸ਼ਾਈਨਿੰਗ ਜਿਹਾ ਹੈ।
ਬਹੁਤ ਸਸਤਾ।
ਮੈਨੂੰ ਐ ਨਹੀਂ, ਮੈਂ ਕਿਹਾ ਬਸ ਲੈ ਲਓ, ਮੈਨੂੰ ਵਧੀਆ ਲੱਗਿਆ।
ਹਮ।
ਸੋ ਸੈਕ ਹੁਣ ਮੈਂ ਤੁਹਾਨੂੰ
ਕੋਈ ਐਦਾਂ ਨਹੀਂ ਵੀ ਹਾਂ ਅਸੀਂ ਦੱਸ ਰਹੇ ਹਾਂ ਵੀ ਅਸੀਂ ਇੰਨੇ ਮਹਿੰਗੇ ਮਹਿੰਗੇ, ਪਰ ਅਸੀਂ ਜਿੱਦਾਂ ਦੇ ਵੀ ਲੈਂਦੇ ਹਾਂ ਅਸੀਂ ਉੱਦਾਂ ਹੀ।
ਜਿੱਦਾਂ ਦੀ ਵੀ ਸਾਡੇ ਕੋਲ ਕਲੈਕਸ਼ਨ ਹੈ, ਅਸੀਂ ਤੁਹਾਨੂੰ ਸ਼ੋਅ ਕਰਦੇ ਹਾਂ। ਸੋ ਇਹ ਮੈਂ ਹੁਣ ਜਿਹੜੇ ਮੇਰੇ bags ਨੇ, ਇਹ ਮੈਂ ਤੁਹਾਨੂੰ ਲਾਈਨ ਵਾਈਜ਼ ਦਿਖਾਉਂਗੀ ਵੀ ਲਾਈਨ ਵਾਈਜ਼ ਲਏ ਸੀਗੇ ਮੈਂ ਇੱਦਾਂ।
ਹਮ,
ਜਿਹੜੇ ਸ਼ੂਜ਼ ਸੀਗੇ ਉਹਨਾਂ ਤੇ ਮੈਨੂੰ ਪਤਾ ਨਹੀਂ ਸੀ, ਹੁਣ ਮੈਂ ਤੁਹਾਨੂੰ bags ਲਾਈਨ ਵਾਈਜ਼ ਦੱਸੂੰਗੀ। ਸੋ ਸੈਕਿੰਡ ਬੈਗ ਜਿਹੜਾ ਮੈਂ ਲਿਆ ਸੀਗਾ, ਸੋ ਮੇਰਾ ਸੈਕਿੰਡ ਬੈਗ ਆਹ ਵਾਲਾ ਸੀਗਾ।
ਉਹ ਵੀ ਬਹੁਤ ਸੋਹਣਾ।
ਇਹ ਵੀ ਉਦੋਂ ਜਦੋਂ ਲਿਆ ਲਿਆ ਸੀ, ਇਹ ਮੈਨੂੰ ਬਹੁਤ ਸੋਹਣਾ ਲੱਗਿਆ ਸੀ, ਦੇਖ ਲਓ। ਪਰ ਇਹਦਾ ਹੁਣ ਮੇਰਾ ਚਾਅ ਉਤਰ ਗਿਆ ਇਹਦਾ।
ਬਹੁਤ ਦੇਖਿਆ।
ਸੋ ਇਹ ਵੀ ਮੈਂ ਸਰਹੰਦ ਮਾਰਕੀਟ 'ਚੋਂ ਲਿਆ ਸੀ, ਲੋਕਲੀ ਸਾਨੂੰ ਮਾਰਕੀਟ ਪੈਂਦੀ ਆ, ਸੋ ਉੱਥੋਂ ਲਿਆ ਸੀ, ਵਾਈਟ ਕਲਰ ਦਾ। ਅਸੀਂ ਕਿਸੇ ਮੈਰਿਜ 'ਤੇ ਜਾਣਾ ਸੀ, ਇਹਨਾਂ ਨੂੰ ਪੁੱਛੋ ਇਹ ਬੈਗ ਪਿੱਛੇ ਮੈਂ ਕਿਵੇਂ ਫਿਰੀ ਆ ਮਾਰਕੀਟ ਦੇ ਵਿੱਚ। ਮੈਂ ਮੈਰਿਜ 'ਤੇ ਨਹੀਂ ਜਾਣਾ ਸੀ ਆਪਾਂ ਨੇ, ਉਹ ਤੁਹਾਡੇ ਪਿੰਡ ਇੱਕ ਕੁੜੀ ਦੀ ਮੈਰਿਜ ਸੀਗੀ।
ਕਿੱਥੇ ਜਾਣਾ ਸੀ? ਪਤਾ ਨਹੀਂ, ਮੈਂ ਤਾਂ ਭੁੱਲ ਗਿਆ।
ਕਿਉਂਕਿ ਮੇਰੇ ਕੋਲ ਉਹ ਬਲੈਕ ਵਾਲਾ ਇਕੱਲਾ ਬੈਗ ਸੀ, ਮੈਂ ਕਿਹਾ ਉਹ ਨਹੀਂ ਸੋਹਣਾ ਲੱਗੂ, ਪਾਰਟੀ 'ਤੇ ਇੱਦਾਂ ਦੇ ਸੋਹਣੇ ਲੱਗਣਗੇ। ਸੋ ਇਹਦਾ ਪ੍ਰਾਈਸ ਸੀਗਾ eight hundred fifty.
ਹੂੰ
Third bag ਜਿਹੜਾ ਲਿਆ ਸੀਗਾ ਮੈਂ ਆਹ ਵਾਲਾ, ਦੇਖੋ ਦੇਖੋ ਗਾਇਸ, ਆਹ ਵਾਲਾ ਬੈਗ ਮੈਨੂੰ ਬਹੁਤ ਸੋਹਣਾ ਲੱਗਿਆ, ਇਹਦਾ ਕਲਰ ਵੀ। ਇਹ ਮੈਂ ਲਿਆ ਸੀ ਸੱਤ ਫੇਸ ਮਾਰਕੀਟ ਤੋਂ। ਸੋ ਇਹਦਾ ਵੀ ਮੈਂ ਪ੍ਰਾਈਸ ਤੁਹਾਨੂੰ ਦੱਸਦੀ ਹਾਂ। ਸੋ ਇਹ ਗ੍ਰੀਨ ਕਲਰ ਦਾ ਬੈਗ ਆ, ਸੋ ਇਹਦਾ ਪ੍ਰਾਈਸ ਹੈਗਾ ਫੋਰ ਹੰਡਰਡ ਦਾ। ਸੋਹਣਾ ਹੈ ਨਾ? ਇਹ ਬੈਗ ਮੈਂ ਪਤਾ ਕਦੋਂ ਲਿਆ ਸੀ? ਦੱਸੋ ਕਦੋਂ ਲਿਆ ਸੀ? ਉਦਣ ਕੀ ਸੀ? ਇਹਨਾਂ ਦਾ ਬਰਥਡੇ ਸੀਗਾ ਉਦਣ, ਰਾਤ ਮੀਂਹ ਪੈ ਰਿਹਾ ਸੀ, ਉਦੋਂ ਮੈਂ ਬੈਗ ਲਿਆ ਸੀ। ਇਹਨਾਂ ਨੂੰ ਕੁਛ ਨਹੀਂ ਯਾਦ।
ਹੂੰ
One two three. So fourth ਮੇਰਾ ਜਿਹੜਾ ਪਰਸ ਸੀਗਾ, ਬੈਗ ਸੀਗਾ, ਸੋ ਆ ਉਹ ਕਿੱਥੇ ਆਹ ਵਾਲਾ ਸੀਗਾ, ਨਹੀਂ ਨਹੀਂ ਆਹ ਵਾਲਾ ਸੀ, ਹਾਂ ਇਹ ਵਾਲਾ ਫੋਰਥ ਬੈਗ ਸੀਗਾ। ਇਹ ਮੈਨੂੰ ਔਨਲਾਈਨ ਇੰਸਟਾਗ੍ਰਾਮ ਦੇ ਕਿਸੇ ਪੇਜ ਤੋਂ ਆਇਆ ਸੀਗਾ, ਸੋ ਪ੍ਰਮੋਸ਼ਨ ਦੇ ਲਈ। ਦੇਖੋ ਬੇਬੀ ਪਿੰਕ ਕਲਰ ਹੈ ਇਹਦਾ। ਸੋ ਇਹਦਾ ਪ੍ਰਾਈਸ ਹੁਣ ਮੈਂ ਕੀ ਦੱਸਾਂ, ਮੈਨੂੰ ਨਹੀਂ ਪਤਾ ਸੀ, ਪਤਾ ਨਹੀਂ ਕਿੰਨਾ ਸੀਗਾ। ਸੋ ਇਹ ਮੈਨੂੰ ਪ੍ਰਮੋਸ਼ਨ 'ਚ ਆਇਆ ਸੀਗਾ ਇੱਕ bag.
ਹੂੰ।
One two three. So fifth bag ਜਿਹੜਾ ਸੀਗਾ ਆਹ ਵਾਲਾ ਸੀਗਾ, ਦੇਖੋ ਟਾਈਗਰ ਪ੍ਰਿੰਟ ਬੈਗ ਸੀ। ਸੋ ਇਹਦਾ ਪ੍ਰਾਈਸ ਸੀਗਾ ਫੋਰ ਹੰਡਰਡ। ਸੋ ਇਹ ਵੀ ਮੈਂ ਇੱਥੋਂ ਹੀ ਸੇਲ 'ਚੋਂ ਹੀ ਲਿਆ ਸੀਗਾ, ਸੇਲ ਸੀਗੀ।
ਸਾਰੇ ਹੀ ਸੇਲਾਂ ਵਾਲੇ ਨੇ।
ਨਹੀਂ ਸਾਰੇ ਨਹੀਂ ਹੈਗੇ, ਕੋਈ ਕੋਈ ਸੇਲ 'ਚ ਆ।
ਨਹੀਂ, ਪਰ ਵਧੀਆ ਵਾਲੇ ਵੀ ਹੈਗੇ ਆ, ਵਧੀਆ ਵਾਲੇ ਜਿੱਦਾਂ ਦੀਦੀ ਨੇ ਭੇਜਿਆ ਸਾਨੂੰ ਏਦਾਂ।
ਦੇਖੋ ਯੈਸ, ਉਹ ਦਿਖਾ ਰਹੀ ਹਾਂ ਮੈਂ।
ਅਸੀਂ ਆਪ ਵੈਸੇ ਇੰਨੇ ਐਕਸਪੈਂਸਿਵ ਲੈਂਦੇ ਨਹੀਂ ਹੈਗੇ, ਕਿਉਂਕਿ ਵਧੀਆ ਵੀ ਲੱਗਣੇ ਚਾਹੀਦੇ ਆ, ਹੋਰ ਤਾਂ ਕਿਆ ਗੱਲ ਆ।
ਵਨ ਟੂ ਐਕਸਪੈਂਸਿਵ ਉਹ ਲੈਂਦੀ ਹਾਂ ਜਿਹੜਾ ਕੋਈ ਬ੍ਰਾਂਡ ਦਾ ਹੋਵੇ, ਫਿਰ ਤਾਂ ਐਕਸਪੈਂਸਿਵ ਲਓ ਹੈ ਨਾ, ਜਿਹੜਾ ਕੋਈ ਬ੍ਰਾਂਡ ਦਾ।
ਹੂੰ।
So fifth one two one two three four fifth sixth bag ਹੈ, ਛੇਵਾਂ ਬੈਗ ਹੈ ਮੇਰਾ ਆਹ ਵਾਲਾ, ਬਹੁਤ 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 ਜ਼ਿਆਦਾ ਵਧੀਆ। ਦੇਖੋ ਬਲੈਕ ਕਲਰ ਦਾ ਬੈਗ ਹੈ। ਸੋ ਇਹ ਵਾਲਾ ਬੈਗ ਮੈਨੂੰ ਭੇਜਿਆ ਸੀ ਦੀਦੀ ਨੇ। ਸੋ ਇਹਨਾਂ ਦੀ ਸਿਸਟਰ ਮੇਰੀ ਨਨਾਣ ਨੇ ਭੇਜਿਆ ਸੀ ਕੈਨੇਡਾ ਤੋਂ। ਸੋ ਉਹਨਾਂ ਨੇ ਹੁਣ ਥੋੜ੍ਹੇ ਮਤਲਬ ਥੋੜ੍ਹੇ ਮਹੀਨੇ ਪਹਿਲਾਂ ਉਹਨਾਂ ਨੇ ਸਮਾਨ ਭੇਜਿਆ ਸੀ ਇੱਧਰ ਇੰਡੀਆ ਫੈਮਿਲੀ ਦੇ ਲਈ।
ਮੈਨੂੰ ਮੈਨੂੰ ਭੇਜਿਆ ਸੀ ਪਰਫਿਊਮ ਤੇ ਇੱਕ ਜੈਕਟ।
ਮੈਨੂੰ ਵੀ ਪਰਫਿਊਮ, ਇਹਨਾਂ ਨੂੰ ਜੈਕਟ, ਮੈਨੂੰ ਵੀ ਜੈਕਟ, ਸੋ ਮੰਮਾ ਪਾਪਾ ਨੂੰ ਜੈਕਟ ਜੈਕਟ।
ਹੂੰ।
ਸੋ ਆਹ ਵਾਲਾ ਪਰਸ ਉਹਨਾਂ ਨੇ ਉਦੋਂ ਭੇਜਿਆ ਸੀ। ਸੋ ਇੱਕ ਦੋ ਤਿੰਨ ਚਾਰ ਪੰਜ ਛੇ, ਸੱਤਵਾਂ ਬੈਗ ਮੇਰਾ ਕਿਹੜਾ ਸੀਗਾ?
ਜਲਦੀ।
ਸੋ ਆਹ ਵਾਲਾ ਸੀਗਾ ਸੈਵਨਥ ਬੈਗ।
ਆਂਟੀਆਂ ਵਾਲਾ ਬੈਗ ਦੇਖ ਲਓ ਤੁਸੀਂ।
ਨਹੀਂ, ਗਰਲਸ ਅੱਜ ਕੱਲ੍ਹ ਲੈਂਦੀਆਂ ਨੇ। ਸੋ ਇਹ ਵਾਲਾ ਬੈਗ ਮੈਂ ਉਦੋਂ, ਇਹਦਾ ਪ੍ਰਾਈਸ ਨਹੀਂ ਮੈਨੂੰ ਪਤਾ, ਇਹ ਮੰਮਾ ਹੀ ਲੈ ਕੇ ਆਏ ਸੀਗੇ। ਸੋ ਇਹ ਬੈਗ ਮੈਂ ਉਦੋਂ ਯੂਜ਼ ਕਰਦੀ ਹਾਂ ਜਿਵੇਂ ਮੈਂ ਸਲੂਨ ਜਾਣਾ ਹੁੰਦਾ ਨਾ ਕਿਤੇ, ਜਿਵੇਂ ਕਿਤੇ ਇਹਨਾਂ ਦੇ ਨਾਲ, ਜਿਵੇਂ ਮੈਂ ਹੋਸਪਿਟਲ 'ਚ ਰਹੀ ਸੀ ਉਦੋਂ ਥੋੜ੍ਹਾ ਬਹੁਤ ਸਮਾਨ ਪੈ ਜਾਂਦਾ, ਚਾਰਜਰ ਵਗੈਰਾ ਸਭ ਕੁਛ, ਇੱਕ ਅੱਧਾ ਟਿਫਨ ਪੈ ਜਾਂਦਾ, ਤੁਹਾਨੂੰ ਪਤਾ ਹੀ ਆ। ਸੋ ਆਹ ਵਾਲਾ ਬੈਗ ਮੈਂ ਉਦੋਂ ਯੂਜ਼ ਕਰਦੀ ਹਾਂ, ਹੁਣ ਵੀ ਮੈਂ ਯੂਜ਼ ਕਰਦੀ ਹਾਂ, ਮਾਰਕੀਟ ਜਾਣਾ ਹੋਵੇ ਕਿਤੇ ਵੀ ਥੋੜ੍ਹਾ ਵੱਧ ਸਮਾਨ ਹੁੰਦਾ।
ਯਾਰ ਮੈਨੂੰ ਪਤਾ ਨਹੀਂ ਕਿੰਨਵਾਂ ਬੈਗ ਸੀਗਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਸੱਤ ਬੈਗ ਹੋ ਗਏ।
ਤੁਸੀਂ ਦਿਖਾਈ ਜਾਓ ਬਸ ਜਿਹੜਾ ਜਿਹੜਾ।
ਸੋ ਉਹ ਤੋਂ ਬਾਅਦ ਮੈਂ ਲਿਆ ਸੀਗਾ ਆਹ ਵਾਲਾ ਬੈਗ, ਅੱਠਵਾਂ ਬੈਗ। ਸੋ ਆਹ ਵਾਲਾ ਦੇਖੋ, ਇਹਦਾ ਪ੍ਰਾਈਸ ਮੈਂ ਸਨੈਪਚੈਟ 'ਤੇ ਵੀ ਦੱਸਿਆ ਸੀ। ਸੋ ਮੈਨੂੰ ਇਹ ਬ੍ਰਾਂਡ ਵਾਲਾ ਬੈਗ ਆ, ਇਹ ਮੈਨੂੰ ਬਹੁਤ ਵਧੀਆ ਲੱਗਿਆ। ਦੇਖੋ, ਇਹ ਵੀ ਮੈਂ ਮੋਹਾਲੀ ਸੱਤ ਫੇਸ 'ਚੋਂ ਲਿਆ ਸੀਗਾ। ਸੋ ਇਹਦਾ ਪ੍ਰਾਈਸ ਸੀਗਾ ਫਿਫਟੀ, ਨਾ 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 ਟੂ ਥਾਊਸੈਂਡ ਸੀਗਾ। ਸੋ ਇਹ ਅਸੀਂ ਬਾਰਗੇਨਿੰਗ ਕਰਕੇ ਥੋੜ੍ਹਾ ਬਹੁਤ ਲੈਸ ਕਰਵਾ ਕੇ ਲੈ ਲਿਆ ਸੀ। ਟੂ ਥਾਊਸੈਂਡ ਦਾ ਬੈਗ ਸੀਗਾ ਆਹ ਵਾਲਾ। ਸੋ ਨੌਵਾਂ ਬੈਗ ਸੀਗਾ ਜਿਹੜਾ ਮੇਰਾ, ਬੈਗ ਨਹੀਂ ਕਿੱਟ ਆ, ਆਹ ਵਾਲੀ ਦੇਖ ਲਓ, ਨੌਵੀਂ ਨੌਵੀਂ ਕਲੈਕਸ਼ਨ ਮੇਰੀ। ਸੋ ਇਹ ਵੀ ਜਿੱਦਾਂ ਕਿਤੇ ਨੇੜੇ ਤੇੜੇ ਜਾਣਾ ਹੁੰਦਾ, ਇਹ 'ਚ ਕੁਛ ਪੈ ਜਾਂਦਾ, ਲਾਈਕ ਗੁਰਦੁਆਰਾ ਸਾਹਿਬ ਜਾਣਾ ਹੁੰਦਾ। ਸੋ ਦਸਵਾਂ ਜਿਹੜਾ ਬੈਗ ਆ, ਆਹ ਵਾਲਾ, ਨਹੀਂ ਨਹੀਂ ਆਹ ਵਾਲਾ, ਆਹ ਵਾਲਾ ਦੇਖੋ, ਬਲੈਕ ਕਲਰ ਦਾ ਬੈਗ ਆ, ਟੈਂਥ ਬੈਗ। ਸੋ ਇਹਦਾ ਪ੍ਰਾਈਸ ਵੀ ਨਹੀਂ ਮੈਨੂੰ ਪਤਾ, ਇਹ ਵੀ ਮੰਮਾ ਹੀ ਲੈ ਕੇ ਆਏ ਸੀਗੇ।
ਮੈਂ
ਦੇਖੋ, ਇਹ ਵੀ ਬਹੁਤ ਵਧੀਆ ਲੱਗਦਾ ਮੈਨੂੰ। ਸੋ ਇੱਕ ਹੋਰ ਬੈਗ ਆ ਮੇਰਾ, ਗਿਆਰ੍ਹਵਾਂ, ਗਿਆਰਾਂ ਹੋ ਗਏ ਨਾ।
ਮੈਨੂੰ ਨਹੀਂ ਪਤਾ, ਤੂੰ ਤੈਨੂੰ ਪਤਾ।
ਗਿਆ ਆਹ ਛੋਟਾ ਜਿਹਾ ਬੈਗ ਆ, ਇਹਨੂੰ ਸਮਾਲ ਕਿੱਟ ਵੀ ਕਹਿ ਸਕਦੇ ਆ। ਦੇਖੋ, ਇਹਦੇ ਵਿੱਚ ਮੈਂ ਆਪਣੀ ਮੇਕਅਪ ਦਾ ਜਿਹੜੇ ਵੀ ਕਲੈਕਸ਼ਨ ਹੁੰਦੀ ਆ ਉਹ ਵਾਲਾ ਇਹਦੇ ਵਿੱਚ ਰੱਖਦੀ, ਹੁਣ ਵੀ ਮੈਂ ਇਹ 'ਚ ਰੱਖਿਆ ਹੋਇਆ। ਸੋ ਇਹਦੀ ਸਟ੍ਰਿਪ ਵੀ ਹੈਗੀ ਆ ਮੇਰੇ ਕੋਲ, ਉਹ ਮੈਂ ਸਾਈਡ 'ਤੇ ਰੱਖੀ ਹੋਈ ਆ, ਪਤਾ ਨਹੀਂ ਮੈਨੂੰ ਲੱਭੀ ਨਹੀਂ ਸੀਗੀ। ਸੋ ਦੇਖੋ, ਸੋ ਬਾਰ੍ਹਵਾਂ ਬੈਗ ਆ, ਉਹ ਵੀ ਮੈਂ ਤੁਹਾਨੂੰ ਦਿਖਾਇਆ ਹੋਇਆ, ਆਹ ਵਾਲਾ, ਆਹ ਵੀ ਮੈਨੂੰ ਬਹੁਤ ਸੋਹਣਾ ਲੱਗਦਾ। ਇਹ ਮੈਂ ਹੁਣੀ ਲਿਆ ਸੀਗਾ, ਆਪਣੇ ਬਰਥਡੇ ਦੀ ਸ਼ੋਪਿੰਗ 'ਚ ਲਿਆ ਸੀਗਾ। ਸੋ ਦੇਖੋ, ਆਹ ਵਾਲੀ ਇਹਦੀ ਸਟ੍ਰਿਪ ਆ। ਸੋ ਇਹਦਾ ਪ੍ਰਾਈਸ ਮੈਂ ਹੁਣ ਤੁਹਾਨੂੰ ਦੱਸਦੀ ਹਾਂ ਆਹ ਵਾਲੇ ਵਲੌਗ ਦੇ ਵਿੱਚ। ਸੋ ਇਹਦਾ ਪ੍ਰਾਈਸ ਕਿੰਨਾ ਸੀ? ਇਹਦਾ ਪ੍ਰਾਈਸ ਸੀਗਾ ਥਾਊਸੈਂਡ।
ਤੁਸੀਂ ਦੱਸੋ।
ਸੋ ਅਸੀਂ ਬਾਰਗੇਨਿੰਗ ਕਰਕੇ ਮਾਰਕੀਟ ਦੇ ਵਿੱਚੋਂ ਲੈ ਲਿਆ ਲੈਸ ਕਰਾ ਕੇ, ਬਹੁਤ ਸੋਹਣਾ ਲੱਗਿਆ। ਸੋ ਇੱਥੇ ਹੀ ਸਾਡੀ ਬੈਗ ਦੀ ਤੇ ਫੁੱਟਵੇਅਰ ਦੀ ਕਲੈਕਸ਼ਨ ਹੁੰਦੀ ਹੈ ਖਤਮ। ਸੋ ਤੁਸੀਂ ਕਮੈਂਟ ਕਰਕੇ ਦੱਸਿਓ ਹਨਾ ਗਰਲਜ਼, ਮੈਂ ਕਿੱਦਾਂ ਦੇ
ਜੇ ਇਹਦੇ ਮਤਲਬ ਆਹ ਜੁੱਤੀਆਂ ਜੱਤੀਆਂ ਇਹਦੇ ਮੈਂ ਪਵਾਈਆਂ ਜਿਹੜੀਆਂ, ਇੱਕ ਅੰਮ੍ਰਿਤਸਰ ਤੋਂ ਪਵਾਈ ਸੀ, ਮਤਲਬ ਦਵਾਈ ਆ, ਪਵਾਈ ਨਹੀਂ।
ਫਿਰ
ਜੁੱਤੀਆਂ ਪਵਾਈਆਂ ਇਹਦੇ ਇੰਨੀਆਂ ਤੇ ਇਹਨੂੰ ਇਹਨੂੰ ਦਵਾਈ ਬੈਗ।
ਜੁੱਤੀਆਂ ਪਵਾਈਆਂ।
ਤੁਸੀਂ ਦੇਖ ਲਓ ਇੰਨਾ ਖਰਚਾ ਕਰਦੀ ਆ।
Thank you.
Vlog ਅਸੀਂ ਪਾਵਾਂਗੇ, ਕੋਈ ਚੈਲੰਜ ਵਾਲਾ ਵਲੌਗ ਪਾਵਾਂਗੇ ਜੇ ਤੁਸੀਂ ਆਹ ਵੀਡੀਓ ਨੂੰ।
ਤੁਸੀਂ ਸਬਸਕ੍ਰਾਈਬ ਕਰਕੇ ਰੱਖੋ, ਆਪੇ ਵਧੀਆ ਵਧੀਆ ਵਲੌਗਸ ਹੁਣ ਆਉਣਗੇ। ਸੋ ਅਸੀਂ ਥੋੜ੍ਹੀ ਜਿਹੀ ਪਲੈਨਿੰਗ ਕੀਤੀ ਹੈ ਕਿਸੇ ਚੀਜ਼ ਦੇ ਲਈ, ਸੋ ਉਹਦੇ ਤੁਸੀਂ ਵਲੌਗ ਦੇਖਿਓ, ਬਹੁਤ ਇੰਟਰਸਟਿੰਗ ਵਲੌਗ ਆਉਣਗੇ।
ਤੇ ਇੱਕ ਹੋਰ ਗੱਲ, ਤੁਸੀਂ ਇੱਕ ਸਾਡੀ ਇੰਸਟਾ 'ਤੇ ਵੀਡੀਓ ਨੂੰ ਬਹੁਤ ਹੀ ਬਹੁਤ ਹੀ ਜ਼ਿਆਦਾ ਲਾਈਕ ਅਤੇ ਪਿਆਰ ਦਿੱਤਾ, ਉਹਦੇ ਲਈ ਧੰਨਵਾਦ। ਉਹਨੂੰ ਤੁਸੀਂ ਇੱਕ ਮਿਲੀਅਨ ਦੋ ਦਿਨਾਂ ਦੇ ਵਿੱਚ ਇੱਕ ਮਿਲੀਅਨ ਕਰਤਾ, ਦੇਖ ਲਓ।
ਯੈਸ, ਪਰਸੋਂ ਅਸੀਂ ਪੋਸਟ ਕੀਤੀ ਸੀ ਵੀਡੀਓ ਤੇ ਅੱਜ ਸਵੇਰੇ ਹੀ ਉਹਨੂੰ ਇੱਕ ਮਿਲੀਅਨ ਰੀਚ ਹੋ ਗਏ। ਤੁਹਾਡਾ ਬਹੁਤ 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 thank you ਆ। ਸੋ ਐਵੇਂ ਸਾਰੀਆਂ ਵੀਡੀਓਜ਼ ਨੂੰ
ਤੁਸੀਂ ਇੱਦਾਂ ਹੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਲਾਈਕ ਕਰੋ ਅਤੇ ਕਮੈਂਟ ਵੀ ਕਰੋ। ਅਤੇ ਇੱਥੇ ਅਸੀਂ ਕਰਦੇ ਹਾਂ ਵਲੌਗ the and ਅਤੇ bye bye.
vlog the and, Bye bye.